ਲੈ ਮੋੜ ਬਾਜ਼ਾਰ ਵਾਲਿਆਂ ਦੇ ਸੂਟ ਆਹ ਘੈਂਟ ਆ। ਮਾਂ ਨੂੰ ਕਹਿਣੀ ਆ ਦਵਾ ਲਿਆ ਸੂਟ ਹੁਣ ਮੈਂ ਕੀ ਰੋਜ਼ ਰੋਜ਼ ਆਉਂਗੀ।
ਆ ਦੇਖ ਲੈ, ਮਾਂ ਨਾ ਬੈਠੀ ਆ, ਮਾੜਾ ਮੋਟਾ ਕੰਮ ਦੇ ਹੱਥ ਲਾ ਲਿਆ ਕਰ। ਕਿਉਂ ਲਹੂ ਪੀਤਾ ਮੇਰਾ ਤੈਂ?
ਓਹੋ ਮਾਂ, ਕੰਮ ਕਰੀ ਤਾਂ ਜਾਂਦੀ ਸੀ, ਤੂੰ ਇੱਥੇ ਤਾਂ ਮੈਨੂੰ ਸੁੱਖ ਲੈ ਲੈਣ ਦੇ 4 ਦਿਨ।
ਆਹੋ, ਇਹੋ ਜਿਹਾ ਉੱਥੇ ਲੱਲਰ ਲਾਉਂਦੀ ਹੋਵੇਂਗੀ, ਜਿਹੋ ਜਿਹਾ ਇੱਥੇ ਲਾਤਾ ਲੱਲਰ। ਨਹੀਂ, ਮੈਂ ਤਾਂ ਤੈਨੂੰ ਲਿਆ ਕੇ ਪਛਤਾਉਣੀ ਐ, ਨਾਲੇ ਤਾਂ ਮੈਂ ਇੰਨੀਆਂ ਗਾਲਾਂ ਖਾਧੀਆਂ ਤੇਰੀ ਸੱਸ ਤੋਂ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਮਾਂ ਐਂ ਕਰੇਂਗੀ ਤੂੰ। ਉਹਦੇ ਤਾਂ ਮੈਨੂੰ ਲੈ ਆਈ ਖਿੱਚ ਕੇ, ਤੂੰ ਹੀ ਕਹਿ ਦਿੰਦੀ ਬਹਾਨੇ ਨਾਲ ਵੀ ਭਈ ਆਪਦੇ ਘਰੇ ਰਹਿ, ਔਰ ਨਾਲੇ ਮੈਂ ਵੀ ਖੁਸ਼ ਨਹੀਂ ਸੀ ਆ ਕੇ ਇੱਥੇ।
ਮੈਂ ਤਾਂ ਹੁਣ ਪਛਤਾਉਣੀ ਐ ਵੇਲੇ ਨੂੰ ਤੈਨੂੰ ਲਿਆ ਕੇ। ਕੀ ਕਰਾਉਣਾ ਸੀ ਇੱਥੋਂ?
ਲਿਆ ਛੱਡਿਆ ਐ ਕਰਾ, ਦੇਖੀ ਸੂਟ ਕਿੰਨੇ ਸੋਹਣੇ ਸੋਹਣੇ, ਮੈਨੂੰ ਦੋ ਸੂਟ ਦਵਾ ਦੇ।
ਆ ਬਹੂ ਮੈਨੂੰ ਗਾਲਾਂ ਦਿੰਦੀ ਐ। ਬਸ ਸੂਟ ਦਾ ਥੱਪੜ ਮਾਰੂ ਮੈਂ ਟਿਕਾ ਕੇ, ਸਾਰੇ ਸੂਟਾਂ 'ਚ ਨਿਗਾਹ ਰਹਿੰਦੀ ਐ ਤੇਰੀ।
ਦੋ ਸੂਟ ਦਵਾ ਦੇ, ਉਹ ਤੂੰ ਦਿੰਦੀ ਨੀ ਅੱਗੇ, ਮੈਂ ਜਦੋਂ ਆਉਣੀ ਉਦੋਂ ਵੀ ਤਾਂ ਸੂਟ ਦਿੰਨੀ ਆ ਲੈ ਕੇ।
ਬਈ ਐਤਕੀ ਮੇਰੇ ਕੋਲ ਕੁਛ ਨਹੀਂ ਹੈਗਾ।
ਆਪਦੇ ਕਿਵੇਂ ਨੀਲੇ ਲਾਲ ਪਾ ਲੈਨੀ ਆ। ਚੰਗਾ ਯਾਰ ਨਾ ਦਵਾ ਮਾਂ, ਤੂੰ ਤਾਂ ਹੀ ਇਹੇ ਜੀ। ਹੁਣ ਦੱਸ ਕੀ ਕਰਾਂ ਮੈਂ, ਕੀ ਕੰਮ ਕਰਾਂ? ਆ ਸਾਰਾ ਥਾਂ ਮੈਂ ਹੀ ਧੋਤਾਗਾ, ਉਹ ਤੈਨੂੰ ਕੰਮ ਦਿਸੇ ਨਹੀਂ? ਸਾਰੇ ਕੰਮ ਮੈਂ ਹੀ ਕਰਿਆ।
ਆਹੋ ਬਸ ਰਹਿਣ ਦੇ, ਚੱਲ ਪਾ ਲੈ ਕੱਪੜੇ ਪਰੇ ਤਾਂ ਡੰਮਿਆ ਮੈਂ ਮੱਥਾ ਛੱਡਿਆ ਮੈਂ ਪਰੇ, ਕੀ ਗਾਹ ਹੋਣਾ ਮੈਂ ਤੇਥੋਂ ਇੱਥੋਂ।
ਚੱਲ ਕੋਈ ਨੀ, ਗੁੱਸੇ ਨਾਲ ਮੇਰੀ ਗੱਲ ਸੁਣ। ਜੇ ਹੁਣ ਆਪਾਂ ਗਈਆਂ ਤੇ ਮੇਰੀ ਸੱਸ ਦਾ ਤੈਨੂੰ ਪਤਾ ਹੀ, ਆਖੂਗੀ ਮੈਨੂੰ ਮਿਹਣੇ ਦਊਗੀ, ਹੁਣ ਤੇਰੀ ਮਾਂ ਨੇ ਝੱਲ ਲਿਆ ਤੈਨੂੰ, ਰਹਿ ਲੈਣ ਦੇ 4 ਦਿਨ, ਐ ਕਾਹਤੋਂ ਕਰਦੀ ਹੁੰਨੀ ਆ?
ਮੇਰੇ ਕੋਲ ਨਾ ਮਿੱਠੀਆਂ ਆਈਆਂ ਨਾ ਮਾਰ, ਇਹ ਹੋਰ ਕਿਤੇ ਮਾਰੀ ਜਾ ਕੇ ਮਿੱਠੀਆਂ ਆਈਆਂ। ਨਾਲੇ ਮੈਂ ਪੁੱਤ ਤੋਂ ਗਾਲਾਂ ਖਾਣੀ ਆ, ਨਾਲੇ ਮੈਂ ਤੇਰੇ ਵਰਗੀ ਤੋਂ ਗਾਲਾਂ ਖਾਣੀ ਆ, ਰਹਿੰਦੀ ਖੁੰਦੀ ਤੇਰੀ ਸੱਸ ਤੋਂ ਗਾਲਾਂ ਖਾਣੀ ਆ। ਮੇਰੇ ਬਰੇ ਉੱਤ ਗਏ ਨੇ।
ਚੜੀ ਚੜਾਈ ਹੋਣੀ ਮੈਂ ਤੜਕੇ ਤੜਕੇ ਕਿਹੜੀਆਂ ਭਿੰਡਾਂ ਖਾ ਲੈਨੀ ਆ। ਚੱਜ ਨਾਲ ਬੋਲ ਲਿਆ ਕਰਨਾ ਮੈਨੂੰ।
ਪਿੰਡਾ ਖਾ ਲੈਣੀ ਆ।
ਉੱਥੇ ਮੈਂ ਉਹ ਸੱਸ ਦੀਆਂ ਸੁਣਦੀ ਰਹੀ ਆਂ, ਇੱਥੇ ਤੇਰੀਆਂ।
ਬਈ ਕਰਤੂਤ ਹੀ ਆਪਦੇ ਜਮਾ ਨੀ ਡੱਕਾ ਤੋੜਦੀ ਹੈਗੀ।
ਤੁਹਾਡੇ ਭਾਸ਼ਣ ਹੀ ਨਹੀਂ ਲੋਟ ਆਉਂਦੇ।
ਮੈਂ ਤੇ ਦੇਖੀ ਕਿਵੇਂ ਗਾਹ ਪਾਏ, ਦੇਖੀ ਕਿਵੇਂ ਰੱਖੀਆਂ ਨੇ ਚੁੰਨੀਆਂ। ਲੈ ਮਾੜਾ ਮੋਟਾ ਇਹਨਾਂ ਨੂੰ ਤੈਂ ਲਾ ਲਾ।
ਬਸ ਦੇ ਘਰਾਂ 'ਚ ਗਾਹ ਹੀ ਹੁੰਦਾਗਾ। ਕੋਈ ਨਹੀਂ, ਜਦੋਂ ਮੈਂ ਵਗ ਗਈ ਨਾ ਇੱਥੇ ਸਫਾਈ ਕਰਕੇ ਤੇ ਬੈਠੀ ਰਿਹਾ ਕਰੀ ਕੱਲੀ, ਨਾਲੇ ਮੁੜ ਕੇ ਫੋਨ ਲਾ ਕੇ ਪੁੱਤ ਜੀ ਨਹੀਂ ਲੱਗਦਾ, ਉਹੀ ਬਸ ਉੱਤੋਂ ਉੱਤੋਂ ਕਹਿੰਦੀ ਰਹਿਣੀ।
ਆਹੋ ਜੀ ਨੇ ਲਾ, ਮੈਂ ਨਹੀਂ ਫੋਨ ਫਾਨ ਲਾਉਂਦੀ ਹੁਣ, ਬਸ ਆਦੇ ਘਰ ਬਸ ਰਸ। ਚੱਲ ਹੋ ਤਿਆਰ, ਛੱਡ ਕੇ ਆਵਾਂ।
ਚਲੋ ਚੰਗਾ, ਮੇਰੀ ਗੱਲ ਤਾਂ ਸੁਣ ਲਾ ਫਿਰ। ਮੇਰੀ ਸੱਸ ਕਹੂਗੀ ਵੀ ਹੁਣ ਕੀ ਲੈਣਾ ਆ, ਫਿਰ ਕੀ ਕਵਾਂਗੀ?
ਜਾਣਾ ਨੀ ਘਰੇ ਆਪਦੇ?
ਜਾਊਂਗੀ ਫਿਰ, ਕੋਈ ਤਾਂ ਪਲਾਨ ਕਰ, ਕੋਈ ਗੱਲ ਤਾਂ ਦੱਸ ਮੈਂ ਕੀ ਕਹੂੰਗੀ, ਨਾਲੇ ਮੈਨੂੰ ਖਿਆਲ ਆਊਗੀ ਜਾਂਦੀ ਦਾ।
ਕਰ ਪਲਾਨ ਨਾਲੇ ਹੋਰ ਹਾਲੇ
ਉਹ ਤੈਨੂੰ ਪਤਾ ਤਾਂ ਹੈ ਕਿਹੇ ਜੀ ਆ।
ਕੋਈ ਨਹੀਂ, ਕਹਿ ਦੂੰਗੀ 4 ਦਿਨ ਲੈ ਕੇ ਗਈ ਸੀ, ਮੈਂ ਕਿਹੜਾ ਰੱਖਣ ਖਾਤਰ ਲੈ ਕੇ ਗਈ ਸੀ ਇਹਨੂੰ, ਸਾਰੀ ਉਮਰ ਉੱਥੇ ਹੀ ਬਹਾਉਣੀ ਹੈਗੀ।
ਜੇ ਤਾਂ ਮਾਂ ਆਪਾਂ ਪੁੱਛ ਕੇ ਆਉਂਦੇ ਜਾਂ ਹਨਾ ਸੁਲਾਹ ਨਾਲ ਆਉਂਦੇ ਫੇਰ ਵੀ ਚੰਗੇ ਲੱਗਦੇ ਸੀ ਜਾਂਦੇ। ਆਪਾਂ ਤਾਂ ਲੜ ਕੇ ਆਈਆਂ, ਤੈਨੂੰ ਪਤਾ ਤਾਂ ਹੈ ਚੰਗਾ ਭਲਾ।
ਨਹੀਂ ਕੋਈ ਨਾ, ਤੇਰੇ ਸੱਸ ਦੇ ਦਿਲ 'ਚ ਇੰਨਾ ਪਾਪ ਨਹੀਂ ਹੈਗਾ, ਬਥੇਰੀ ਮਿੱਠੀ ਹੈਗੀ, ਉੱਤੋਂ ਉੱਤੋਂ ਉਹ ਹੁੰਦੀ ਹੈਗੀ।
ਉਹ ਤਾਂ ਉਹਨੂੰ ਦੇਖ ਕੇ ਮੱਥੇ ਵੱਟ ਪਾ ਲੈਣੀ ਉਹਦੇ। ਅੱਜ ਤੈਨੂੰ ਸੱਸ ਚੰਗੀ ਲੱਗਣ ਲੱਗੀ, ਬਹਾਨੇ ਬਣਾਉਣੀ ਆ ਨਾ ਮੈਨੂੰ ਉੱਥੇ ਭੇਜਣ ਦੇ।
ਬਹਾਨੇ ਨਹੀਂ, ਥੋੜਾ ਜਿਹਾ ਤੇਰੇ 'ਚ ਵੀ ਖੋਟ ਹੈ ਨਿਰਾ ਪੂਰਾ। ਮੈਂ ਉਹਨੂੰ ਕਹੀ ਗਈ ਵਿਚਾਰੀ ਨੂੰ।
ਮੇਰੇ 'ਚ ਹੀ ਖੋਟਾ? ਉਹਦੇ 'ਚ ਤਾਂ ਹੈ ਹੀ ਨਹੀਂ ਕੁਛ, ਉਹਦੇ ਤਾਂ ਮੂੰਹ 'ਚ ਬੋਲ ਹੀ ਹੈ ਨਹੀਂਗਾ। ਮੇਰੇ 'ਚ ਹੀ ਖੋਟਾ, ਆਪਦੀ ਧੀ ਨੂੰ ਨਿੰਦਣ ਲੱਗ ਜਾਂਦੀ ਆ, ਤਾਂ ਹੀ ਤਾਂ ਮੈਨੂੰ ਉਹ ਸਾਰਾ ਦਿਨ ਬੋਲਦੇ ਰਹਿੰਦੇ ਆ।
ਨਹੀਂ ਮੈਂ ਦੇਖ ਲਿਆ, ਉਰੇ ਕਿੰਨਾ ਕੁ ਪਹਾੜ ਪੱਥਰ ਲਿਆਉਣੀ ਆ ਕੌਲੀ ਚੱਕ ਕੇ, ਇੱਥੋਂ ਉੱਥੇ ਨਹੀਂ ਧਰਦੀ ਹੈਗੀ।
ਤੇ ਮਾਂ ਤੂੰ ਮੈਨੂੰ ਕਿਹਾ ਕਰ ਕੰਮ ਦਾ ਫੇਰ ਹੀ ਕਰਾਂ।
ਅਸੇ ਤੇ ਤੂੰ ਕਹਿ ਕੇ ਕਰਾਇਆ ਕਰਿਆ ਕੰਮ।
ਚੰਗਾ ਬਸ ਮੇਰੀ ਮਾਂ, ਵਗ ਜੂਗੀ ਮੈਂ, ਠੀਕ ਹੈ, ਵਗ ਜਾਊਂਗੀ।
ਚੱਲ ਪਾ ਕੱਪੜੇ।
ਮੈਂ ਤਾਂ ਆਈਂ ਜਾਊਂਗੀ ਉੱਥੇ, ਕੋਈ ਉਹਨਾਂ ਨੇ ਮੇਰੀ ਆਰਤੀ ਨਹੀਂ ਉਤਾਰਨੀ, ਗਾਲਾਂ ਹੀ ਦੇਣੀਆਂ ਗਾ।
ਨਹੀਂ ਬੈਗ 'ਚ ਤਾਂ ਪਾ ਲਾ।
ਮੈਂ ਨਹੀਂ, ਕੋਈ ਨਹੀਂ।
ਇਹਨੂੰ ਨਾ ਸਹੁਰੇ ਜਾਣ ਨੂੰ ਕਹਿ, ਦੇਖ ਤਾਂ ਸੀ ਕਿਵੇਂ ਜਲੂਸ ਕੱਢਿਆ ਹੈਗਾ, ਤੀਜਾ ਕਦਮ ਚੱਕ ਕੇ ਬਹਿ ਜੂਗੀ, ਆ ਮੈਨੂੰ ਆਹ ਸੂਟ ਲਿਆ ਦੇ, ਕਦੇ ਆਹ ਲਿਆ ਦੇ। ਇੱਥੇ ਮੈਂ ਮੁੰਡੇ ਤੋਂ ਗੁੱਤ ਪਟਾਉਂਦੀ ਰਹਿੰਦੀ ਹੈਗੀ ਸਾਰਾ ਦਿਨ। ਕਹਦੇ ਇਹਨੂੰ ਘਰੇ ਨਹੀਂ ਛੱਡ ਕੇ ਆਉਂਦੀ ਵਾਸਤਾ ਨਹੀਂ, ਅੱਜ ਡੰਮ ਕੇ ਆਉਂਦੀ ਇਹਦਾ ਮੱਥਾ ਇਹਦਾ। ਪੁੱਤ, ਧੀਆਂ ਨਾਲ ਦੇ ਘਰੀ ਵਸਦੀਆਂ ਸੋਹਣੀਆਂ ਲੱਗਦੀਆਂ ਨੇ। ਮੈਨੂੰ ਵੀ ਐ ਮੇਰੀ ਧੀ ਦਾ ਘਰ ਵਸੇ ਹਨਾ, ਕਿੰਨਾ ਸੋਹਣਾ ਲੱਗੇ, ਫਿਰ ਅਸੀਂ ਵੀ ਆਇਆ ਜਾਇਆ ਕਰੀਏ ਤੇਰੇ ਕੋਲ। ਆ ਜਾ ਆ ਜਾ, ਤੁਰ ਪਾ ਹੁਣ।
ਨੀ ਮਾਂ, ਮਾਂ।
ਹਾਂ।
ਉਹ ਆਉਂਦੀਆਂ ਨੇ ਤੁਰੀਆਂ।
ਉਹ ਕੌਣ ਆਉਂਦਾ ਨੇ?
ਉਹ ਤੈਨੂੰ ਨਹੀਂ ਪਤਾ, ਵੀਰਪਾਲ ਤੇ ਉਹਦੀ ਮਾਂ ਆਉਂਦੀਆਂ ਨੇ।
ਨਾ ਹੁਣ ਤਾਂ ਰੱਖ ਲਈ, ਉਹਦੇ ਤਾਂ ਲਗਾਈ ਸੀ ਚੱਕ ਕੇ ਛੇਤੀ।
ਉਹ ਬਸ ਕਰ ਮਾਂ, ਤੂੰ ਨਾ ਬੋਲੀ, ਜੇ ਤੂੰ ਬੋਲੇਂਗੀ ਅਗਲੇ ਨੇ ਤੈਨੂੰ ਹੀ ਮਾੜਾ ਕਹਿ ਦੇਣਾ।
ਕਿਉਂ, ਮੈਨੂੰ ਕਾਹਦੇ ਨਾਲ ਮਾੜਾ ਕਹਿ ਦੇਣਾ? ਉਹਦੇ ਤਾਂ ਲੈ ਕੇ ਗਈ ਸੀ ਇੱਥੋਂ।
ਨਾਲੇ ਫਿਰ ਆਪਾਂ ਕਿਹੜਾ ਲੈਣ ਗਏ ਆ, ਆਪ ਆਈ ਆ ਅਗਲੀ, ਅੱਜ ਨੀਵੀਂ ਹੋ ਕੇ ਆਈ ਆ, ਹੁਣ ਪਤਾ ਲੱਗੂ ਨਾ, ਉਦੋਂ ਤਾਂ ਬੜੀ ਹੰਕਾਰੀ ਫਿਰਦੀ ਸੀ ਉਹਦੀ ਮਾਂ।
ਤੇ ਜੇ ਨੀਵੀਂ ਹੋ ਕੇ ਆਈ, ਉਹ ਗਈ ਵੀ ਉੱਚੀ ਹੋ ਕੇ ਸੀ, ਨਾ ਜਾਂਦੀ ਉਹਦੇ। ਉਹਦੇ ਤਾਂ ਭੱਜ ਗਈ ਮਾਂ ਦੇ ਮਗਰ ਛੇਤੀ ਲੱਗ ਕੇ।
ਚੱਲ ਚੁੱਪ ਕਰ ਜਾ ਮਾਂ, ਕੱਲ ਨੂੰ ਆਪਾਂ ਨਹੀਂ ਚਾਹੁੰਦੇ ਵੀ ਤੇਰੇ 'ਚ ਕਸੂਰ ਕਸੂਰ ਨਿਕਲੇ, ਠੀਕ ਆ ਨਾ? ਆਹ ਆਉਂਦੀਆਂ ਨੇ ਤੁਰੀਆਂ।
ਆ ਜਾਣ, ਕੋਈ ਨੀ। ਉੱਥੇ ਨਾ ਵਾਹ ਬੋਲੀ, ਇੱਥੇ ਹੀ ਭੇਜ, ਇੱਥੇ ਹੀ ਪਾਉ ਮੈਂ ਛਾਂਪ ਉਹਨਾਂ ਨੂੰ, ਆਂਗਾਂ ਨੂੰ ਆਉਣ ਦੇ ਤਾਂ ਸਹੀ।
ਨਹੀਂ ਨਹੀਂ।
ਬਾਹਲੀ ਸਿਆਣੀ ਹੁਣ ਰੱਖਦੀ ਆ ਆਪਦੀ ਨੂੰ।
ਆ ਜਾ ਆ ਜਾ ਪੁੱਤ, ਆ ਜਾ। ਮੈਂ ਕਹਿੰਦਾ ਨਹੀਂ, ਆ ਜਾ ਤੁਰ ਪਾ, ਤੇਰੀ ਸੱਸ ਐਡੀ ਮਾੜੀ ਵੀ ਨਹੀਂ ਹੈਗੀ। ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਸ ਬਸ, ਠੀਕ ਹੈ।
ਕੋਈ ਨਾ, ਬਹਿ ਜਾ ਪੁੱਤ। ਹੋਰ ਭੈਣ ਜੀ, ਠੀਕ ਹੋ?
ਹਾਂ ਭੈਣ ਜੀ ਤੇ ਠੀਕ ਹੈ, ਤਾਂ ਹੀ ਬੈਠੀ ਹੈ।
ਚਲੋ।
ਤੁਸੀਂ ਦੱਸੋ, ਅੱਜ ਕਿਵੇਂ ਮੂੰਹ ਚੱਕ ਲਿਆ ਇੱਧਰ ਨੂੰ?
ਮੈਂ ਆਖਿਆ ਚੱਲ ਛੱਡਿਆ ਮੈਂ ਚਾਰ ਦਿਨ ਉਦੋਂ ਬਾਗੀ ਸੀ, ਚਲ ਮਾਂ ਇਹਨਾਂ ਨੇ ਵੀ ਦਾਣਾ ਫੱਕਾ ਸਾਹਮਣਾ ਹੋਣਾ ਹੈਗਾ ਭਾਈ, ਆਪਦੇ ਘਰੀ ਵਸਦੀਆਂ ਸੋਹਣੀਆਂ ਲੱਗਦੀਆਂ ਧੀਆਂ ਤਾਂ।
ਹਾਂ ਭੈਣ ਜੀ, ਆਪਦੇ ਘਰੇ ਸੋਹਣੀਆਂ ਲੱਗਦੀਆਂ, ਪਰ ਮਾਵਾਂ ਨੂੰ ਉਹ ਵੀ ਸੋਚਣਾ ਚਾਹੀਦਾ ਜਦੋਂ ਲੈ ਕੇ ਜਾਂਦੀਆਂ। ਬਾਕੀ ਰਹੀ ਗੱਲ ਦਾਣੇ ਫੱਕੇ ਦੀ, ਜਦੋਂ ਸਾਂਭ ਗਿਆ, ਹੁਣ ਮੈਡਮ ਨੇ ਇੱਧਰ ਨੂੰ ਮੂੰਹ ਕਰ ਲਿਆ। ਪਹਿਲਾਂ ਆਏ ਨਹੀਂ ਸੀਗਾ ਵੀ ਦਾਣਾ ਫੱਕਾ ਸਾਡੇ ਜਾਂ ਮੁੰਡੇ ਮਸ਼ੀਨਾਂ ਤੇ ਜਾਂਦੇ ਆ, ਉਹਨਾਂ ਨੂੰ ਤੜਕੇ ਹੱਥ ਨੇ ਕੋਈ ਚਾਹ ਪਾਣੀ ਰੋਟੀ ਟੁੱਕਦਾ, ਉਦੋਂ ਤਾਂ ਕੱਲੀ ਔਖੀ ਹੋਈ ਗਈ ਉਹ।
ਨਾ ਮਾਂ, ਮੈਂ ਲੜ ਕੇ ਗਈ ਸੀ? ਇੱਕ ਵਾਰੀ ਫੋਨ ਲਾਉਣ ਦਾ ਤਾਂ ਤੁਹਾਡਾ ਫਰਜ਼ ਬਣਦਾ ਸੀ। ਤੁਸੀਂ ਕਿਹੜਾ ਮੈਨੂੰ ਪੁੱਛਿਆ ਵੀ ਮਰ ਗਈ ਆ ਕਿ ਜਿਉਣੀ ਆ?
ਕੁੜੀਏ ਚੁੱਪ ਕਰ ਜਾ ਤੂੰ। ਕੋਈ ਨਾ ਭੈਣ ਜੀ, ਇਹਨੂੰ ਨਾ ਬੁਖਾਰ ਚੜਨ ਲੱਗ ਗਿਆ ਸੀ ਸਾਡੇ ਕੇ ਤਾਂ 4-5 ਦਿਨ ਪਹਿਲਾਂ ਹੀ ਆਣੀ ਸੀ ਤੇ ਫਿਰ ਦਵਾਈ ਦਵਾਉਣ ਲੱਗ ਗਏ ਇਹਨੂੰ।
ਬਸ ਮੇਰੇ ਮੂਹਰੇ ਨਾ ਬਾਹਲੀਆਂ ਮਾਵਾਂ ਧੀਆਂ ਚਤਰਾਈਆਂ ਨਾ ਕਰੋ। ਨਾਲੇ ਅਸੀਂ ਕਿਹੜਾ ਧੱਕੇ ਦੇ ਕੇ ਕੱਢੀ ਸੀ ਵੀ ਅਸੀਂ ਤੈਨੂੰ ਪੁੱਛਦੇ ਵੀ ਭਾਈ ਹਾਂ ਆ ਜਾ। ਜੇ ਆਏ ਜਾਨੀ ਹੈ ਤਾਂ ਭਾਵੇਂ ਹੁਣ ਵੀ ਵਗ ਜਾ, ਆਏ ਐਡੀ ਨਹੀਂ ਮੈਂ ਕਿਹਾ ਚੱਲਦੀ ਖਾਤਰਦਾਰੀ।
ਮੰਮੀ, ਮੈਨੂੰ ਲੱਗਦਾ ਨਾ ਤੁਸੀਂ ਭੁੱਲਦੇ ਹੋ, ਧੱਕੇ ਦੇ ਕੇ ਕੀ ਬਾਂਹ ਫੜ ਕੇ ਕੱਢਿਆ ਸੀ ਤੁਸੀਂ ਸਾਨੂੰ।
ਲੈ।
ਉਹ ਤਾਂ ਮੈਂ ਹੀ ਚੰਗੀ ਆ ਜਿਹੜੀ ਫੇਰ ਆ ਜਾਂਦੀ ਆ ਮੁੜ ਕੇ।
ਕੋਈ ਨਾ ਵੀਰਪਾਲ, ਕਿਉਂ ਬੋਲੀ ਨਹੀਂ ਐ? ਤੈਨੂੰ ਮੈਂ ਕੀ ਸਮਝਾ ਕੇ ਲਈ ਸੀ?
ਮਾਂ, ਗੱਲ ਦਾ ਜਵਾਬ ਤਾਂ ਦੇਣਾ ਹੀ ਆ।
ਆਹ ਜਵਾਨ ਹੈ ਤੇਰੀ ਧੀ ਦੀ, ਆਹ ਜਵਾਨ ਦਾ ਰਸ ਹੈ ਤੇਰੀ ਧੀ ਦੀ ਦਾ ਜਿਹੜਾ ਪਾਉਂਦੀ ਫਿਰਦੀ ਹੈ।
ਦੇਣਾ ਨਾਲੇ ਹੋਰ। ਚੱਲ ਭਾਈ ਕੋਈ ਨਾ। ਨਿਆਣੀ ਆ ਭੈਣ ਜੀ, ਤੁਸੀਂ ਤਾਂ ਸਿਆਣੇ ਹੋ।
ਸਿਆਣੀ ਕਰਕੇ ਵਿਆਹਣੀ ਸੀ, ਐਡੀ ਨਿਆਣੀ ਵਿਆਹਣੀ ਨਹੀਂ ਸੀ ਤੂੰ।
ਲੈ ਦੇਖ, ਹੁਣ ਤੇਰੇ ਘਰੇ ਆ ਗਈ ਨਾ ਭੈਣ ਜੀ। ਚੱਲ ਤੁਸੀਂ ਵੀ ਪਿਛਲੀਆਂ ਗੱਲਾਂ ਭੁੱਲ ਜਾਓ, ਉਹ ਤਾਂ ਤੂੰ ਵੀ ਭੁੱਲ ਜਾ ਪਿਛਲੀਆਂ ਗੱਲਾਂ।
ਮਾਂ, ਜੇ ਇਹ ਚੱਜ ਨਾਲ ਬੋਲਣ, ਮੈਂ ਕਿਉਂ ਐ ਬਦਤਮੀਜ਼ੀ ਕਰਾਂ? ਮੈਂ ਵੀ ਵਧੀਆ ਬੋਲਾਂ, ਪਰ ਜਦੋਂ ਆਪ ਹੀ ਨਹੀਂ ਮੈਨੂੰ ਚੱਜ ਨਾਲ ਬੁਲਾਉਂਦੇ ਪਿਆਰ ਨਾਲ, ਕਦੇ ਬੋਲ, ਕਦੇ ਦੇਖਿਆ ਉਹਨਾਂ ਨੂੰ ਪਿਆਰ ਨਾਲ ਬੋਲਦੇ ਨੂੰ? ਉਹ ਆ ਬਸ ਮੀਸਣੀ ਜੀ, ਇਹ ਸਾਰਾ ਦਿਨ ਮੰਮੀ ਉਹਨੂੰ ਵੱਡੀ ਵੱਡੀ ਵੱਡੀ, ਬਸ ਉਹ ਮੇਰੀ ਨਾ, ਮੈਨੂੰ ਤਾਂ ਕਦੇ ਨੋ ਮੰਨਿਆ ਹੀ ਨਹੀਂ ਇਹਨਾਂ ਨੇ।
ਮੈਨੂੰ ਤਾਂ ਨਹੀਂ ਪਿਆਰ ਨਾਲ ਬੋਲਣਾ ਤੇ ਹਾਂ ਦੇਖਾ ਪਿਆਰ ਨਾਲ, ਨਾਲੇ ਹੋਰ ਪਿਆਰ ਨੂੰ ਇਹ ਕਿੱਡੇ ਕੁ ਪਿਆਰ ਵਾਲੀ ਆ ਗਈ। ਤੇਰਾ ਪਿਆਰ ਤਾਂ ਭਰ ਭਰ ਡੁੱਲੀ ਜਾਂਦਾ। ਨਾਲੇ ਭੈਣ ਜੀ ਮੇਰੀ ਗੱਲ ਸੁਣ ਲਾ, ਉਹਨੂੰ ਮੈਂ ਕਿਉਂ ਉਹ ਕਰਦੀ ਆ, ਸੁੱਖ ਨਾਲ ਦੋ ਜਵਾਕ ਦੇ ਤੇ ਪ੍ਰਮਾਤਮਾ ਨੇ ਉਹਨੂੰ, ਇਹਨੂੰ 2 ਸਾਲ ਹੋ ਗਏ ਆਈ ਨੂੰ, ਅੱਜ ਤੱਕ ਇਹਦੇ ਕੋਈ ਜਵਾਕ ਨਹੀਂ ਹੋਇਆ।
ਚੱਲ ਕੋਈ ਨਾ,
ਮੰਮੀ, ਮੈਨੂੰ ਨਹੀਂ ਪਤਾ ਸੀ ਵੀ ਤੁਸੀਂ ਆਹ ਕੁਛ ਮਨ ਚ ਲਈ ਬੈਠੇ ਆ।
ਕੋਈ ਨਾ ਵੀਰਪਾਲ, ਕਿਉਂ ਬੋਲੀ ਜਾਂਦੀ ਐ? ਵੱਡੀ ਐ ਤੇਥੋਂ।
ਵੱਡੀ ਐ ਨਾਲੇ ਛੋਟੀ ਐ।
ਕੋਈ ਨਾ, ਪਰਮਾਤਮਾ ਦੇ ਦੂਗਾ ਜਵਾਬ ਵੀ।
ਹਾਂ, ਪ੍ਰਮਾਤਮਾ ਜਵਾਕ ਤਾਂ ਦੇ ਦੂਗਾ, ਪਰ ਆਏ ਨਹੀਂ ਹੁੰਦੇ ਜਿਵੇਂ ਇਹ ਭਾਲਦੀ ਐ।
ਮਾਂ, ਤੈਨੂੰ ਮੈਂ ਕਿਹਾ ਸੀ ਨਾ ਵੀ ਰਹਿਣ ਦੇ, ਕੋਈ ਫਾਇਦਾ ਨਹੀਂ ਉੱਥੇ ਜਾ ਕੇ। ਹੁਣ ਆਹ ਗੱਲ ਤੋਂ ਤੁੰਨਿਆ ਕਰਨਗੇ, ਮੈਨੂੰ ਨਵੀਂ ਗੱਲ ਭਾਲ ਲੈਂਦੇ ਆ ਕੋਈ ਨਾ ਕੋਈ।
ਕੋਈ ਨਾ, ਮੈਂ ਗੱਲ ਕਰਦੀ ਆ ਨਾ। ਐ ਕਿਵੇਂ ਤੂੰ ਦੇਖ ਭੈਣ ਜੀ, ਤੂੰ ਇੱਕੋ ਹੀ ਗੱਲ ਮੁਕਾ, ਜੇ ਤਾਂ ਤੈਂ ਰੱਖਣੀ ਐ ਤਾਂ ਰੱਖ ਦੇ, ਨਹੀਂ ਮੇਰੀ ਧੀ ਨੂੰ ਅੱਡ ਕਰ ਦੇ।
ਅੱਛਾ, ਹੁਣ ਤੂੰ ਅੱਡ ਕਰਾਉਣਾ ਹੀ ਐ?
ਹਾਂ ਹਾਂ ਹੀ ਸਮਝ ਲੈ, ਮੈਂ ਤਾਂ ਅੱਡੇ ਕਰਾਉਣ ਆਈ ਹੈਗੀ, ਜੋ ਤੂੰ ਤਾਂ ਕਿਸੇ ਗੱਲ ਤੇ ਆਉਂਦੀ ਹੋਈ ਨਹੀਂ ਹੈਗੀ।
ਮੈਂ ਤਾਂ ਕਰਦੀ ਨਹੀਂ ਅੱਡ, ਕਰ ਲਾ ਕੀ ਕਰ ਲੇਂਗੀ।
ਕਿਉਂ ਨਹੀਂ ਕਰਦੀ?
ਨਹੀਂ ਕਰਦੀ ਮੈਂ।
ਤੇ ਤੂੰ ਵੀ ਤੇ ਸੱਸ ਨੂੰ ਅੱਡ ਹੋਈ ਐ। ਉਹ ਤਾਂ ਚੱਕ ਕੇ ਭਾਂਡੇ ਚਾਰ ਇੱਕ ਪਾਸੇ ਧਰ ਲਏ ਸੀ, ਇਹ ਤਾਂ ਲੀਹ ਚੱਲਦੀ ਹੋਈ ਤੁਰੀ ਆਉਂਦੀ ਐ।
ਚਲ ਕੋਈ ਨਹੀਂ ਮਾਂ, ਨਹੀਂ ਅੱਡ ਕਰਨਾ ਭਾਈ, ਜਿਹੇ ਜਿਹਾ ਮੈਂ ਲੀੜਾ ਕੱਪੜਾ ਕਹਿੰਦੀ ਉੱਦੇ ਦੇਖ ਲੈ, ਕੁੜੀ ਨੂੰ ਆਪਦੀ ਨੂੰ ਇੰਨੇ ਵਧੀਆ ਸੂਟ ਲਿਆ ਦੇ ਤੇ ਮੈਨੂੰ ਇੱਕ ਸੜੇ ਜਿਹੇ ਚੱਜ ਦੀ ਚੀਜ਼ ਬਰਾਬਰ ਲਿਆ ਕੇ ਦਿਆ ਕਰੋ। ਨਹੀਂ ਅੱਡ ਕਰਨਾ ਤਾਂ ਬਾਕੀ ਅੱਡ ਉੱਡ ਦਾ ਤਾਂ ਮੈਂ ਆਪੇ ਹੀ ਦੇਖ ਲੂੰ। ਆ ਜਾਂਦੇ ਸੈਬੂ।
ਮੇਰੀ ਕੁੜੀ ਤਾਂ ਵੀਰ ਹੁਣ ਵੀ ਆਊਗੀ ਛੁੱਟੀਆਂ 'ਚ, ਹੁਣ ਵੀ ਬਣਾ ਕੇ ਦਊਂਗੀ। ਕੁੜੀ ਦਾ ਸਲੀਕਾ ਨਾ ਕਰੇ, ਬਹਿਣਾ ਚੁੱਪ ਕਰਕੇ ਬਹਿ ਜੇ, ਨਾ ਤਾਂ ਅੱਜ ਕਰਾਂ ਅੱਡ ਮੈਂ ਇਹਨੂੰ, ਨਾ ਕੱਲ ਨੂੰ ਕਰਾਂ।
ਫਿਰ ਤੂੰ ਤਾਂ ਕਿਸੇ ਪਾਸੇ ਨਹੀਂ ਮੰਨਣਾ ਹੈਗੀ, ਨਾ ਮੈਂ ਅੱਡ ਕਰਾਂ ਨਾ ਮੈਂ ਵਿੱਚ ਰੱਖਾਂ, ਹੋਰ ਫੇਰ ਅੱਧ ਵਿਚਾਲੇ ਤਾਂ ਲਟਕਾ ਰੱਖੀ ਹੈਗੀ।
ਜਵਾਕ ਮਸ਼ੀਨਾਂ ਨਹੀਂ ਫਿਰ ਤੂੰ ਰੱਖ ਲੈਂਦੀ ਬਾਉਂਦੀ ਤੇ ਸਹੀ ਮਹੀਨਾ, ਤੇਰੀ ਤਾਂ ਆਪ 10 ਦਿਨਾਂ 'ਚ ਜੀਭ ਨਿਕਲ ਆਈ ਇਹਨੂੰ ਰੱਖ ਕੇ।
ਨਹੀਂ ਨਾ ਜੀ ਵੀ ਨੀ ਨਿਕਲੀ, ਧੀ ਤਾਂ ਆਪਦੇ ਘਰੇ ਸੋਹਣੀ ਲੱਗਦੀ ਹੈਗੀ, ਨਾਲੇ ਤੂੰ ਆਪਦੀ ਧੀ ਨੂੰ ਬਹਾ ਲੇਗੀ? ਕਿੰਨਾ ਕੁ ਚਿਰ ਬਹਾ ਲੇਗੀ ਆਪਦੀ ਧੀ ਨੂੰ?
ਚੱਲ ਛੱਡ ਮਾਂ, ਕੋਈ ਨੀ, ਮੈਂ ਸੈਬੂ ਆ ਜਾਊਗਾ ਨਾ, ਮੈਂ ਆਪੇ ਗੱਲ ਕਰ ਲੂੰ ਉਹਦੇ ਨਾਲ, ਬਸ ਇਹਨਾਂ ਨਾਲ ਮੱਥਾ ਮਾਰੇ ਦਾ ਕੋਈ ਫਾਇਦਾ ਨਹੀਂ।
ਮੈਂ ਤਾਂ ਜਾ ਕਰ ਲਈ, ਕਰ ਲੂਗੀ ਸੈਬੂ ਨਾਲ ਗੱਲ।
ਐਵੇਂ ਲੜਾਈ ਜੀ ਤਾਂ ਦੇਖ ਭੈਣ ਜੀ ਕਰਨਾ, ਜਿਹੜੇ ਦੋ ਭਾਂਡੇ ਦੇਣੇ ਦੇ ਦੇ।
ਮੈਂ ਤਾਂ ਦਿੰਦੀ ਨਹੀਂ ਭਾਂਡੇ, ਠੀਕ ਹੈ? ਜੇ ਤੈਨੂੰ ਜ਼ਿਆਦਾ ਹੀ ਹੈ ਨਾ ਅੱਡ ਦਾ, ਲੈ ਕੇ ਸਮਾਨ ਧਰ ਜਾ ਉਧਰਲੀ ਰਸੋਈ 'ਚ, ਬਸ ਗੱਲ ਮੁੱਕੀ, ਝਗੜਾ ਗਿਆ। ਤੇ ਮੈਂ ਅੱਡ ਨਹੀਂ ਕਰਦੀ, ਪਰ ਮੇਰਾ ਪੁੱਤ ਮੇਰੇ ਨਾਲ ਹੀ ਰੋਟੀ ਖਾਊਗਾ, ਇਹਦੀਆਂ ਪੱਕੀਆਂ ਨਹੀਂ ਖਾਂਦਾ।
ਆਹੋ, ਫਿਰ ਪੁੱਤ ਨੂੰ ਨਾ ਹੀ ਵਿਆਹੁੰਦੀ, ਕੁਮਾਰੀ ਰੱਖ ਲਾ ਦੀ, ਕੀ ਲੋੜ ਤੀ ਫਿਰ ਵਿਆਹੁਣ ਦੀ?
ਚੱਲ ਮਾਂ, ਆਇਆ ਮੇਰੇ ਰੂਮ 'ਚ ਚੱਲ ਗਏ, ਇਹਨਾਂ ਨਾਲ ਨਾ ਮੱਥਾ ਮਾਰੀ।
ਨਹੀਂ ਇਹੋ ਜੀ ਦਾ ਪਤਾ ਹੁੰਦਾ ਮੈਂ ਵਿਆਹੁੰਦੀ ਨਾ।
ਆਹੋ, ਤੂੰ ਵੀ ਆਪਦੀ ਧੀ ਨੂੰ ਦੇ ਕੇ ਚਾਰ ਭਾਂਡੇ ਅੱਡ ਕਰਵਾਇਆ ਈ।
ਮੈਂ ਤਾਂ ਕੋਈ
ਨਾਲੇ ਤਾੜੀ ਇੱਕ ਹੱਥ ਨਾਲ ਨਹੀਂ
ਹਾਂ,
ਕਰਾਉਂਦੀ ਨਹੀਂ।
ਵੱਜਦੀ, ਦੋਨਾਂ ਨਾਲ ਵੱਜਦੀ ਆ।
ਆ ਜਾ ਆ ਜਾ, ਕਿਉਂ ਇਹ ਮੂੰਹ ਲੱਗਦੀ ਐ ਐਵੇਂ ਇਹੋ ਜਿਹੀ ਦੇ।
ਤੇ ਲੈਣ ਕੀ ਆਈ ਐ ਇੱਥੇ? ਧੱਕੇ ਖਾਣ ਆਈ ਐ? ਪਾ ਕੇ ਆ ਗਈ ਨੀਲੇ ਤੇਲੇ, ਨਾ ਸ਼ਰਮ ਨਾ ਹਯਾ।
ਆ ਜਾ ਕੁੜੇ ਆ ਜਾ, ਦੋ ਚਾਰ ਸੂਟ ਹੋਰ ਪਾ ਲਾ ਦੀ, ਭਰ ਲਾ ਦੀ ਇਹਨੂੰ ਬੈਗ ਨੂੰ ਜਮਾ।
ਕਰ ਲਿਆ ਮਾਂ।
ਵੀਰਪਾਲ, ਮੇਰੀ ਗੱਲ ਸੁਣ, ਤੂੰ ਕਿਤੇ ਨਹੀਂ ਜਾਣਾ ਹੈਗਾ।
ਕੀ ਗੱਲ ਭਾਈ, ਬਾਂਹ ਫੜੀ ਆ ਕੁੜੀ ਦੀ? ਕੀ ਤੋਂ ਪੁੱਛ ਕੇ ਫੜੀ ਆ?
ਤੂੰ ਤਾਂ ਆਪਦੀ ਹਮਦਰਦੀ ਜੀ ਦਿਖਾਉਣ ਨੂੰ ਨਾ ਰਹਿ ਨਹੀਂ ਦਿਆ ਕਰ।
ਮੇਰੀ ਗੱਲ ਸੁਣੋ ਮਾਸੀ ਜੀ, ਤੁਸੀਂ ਚੰਗੇ ਨਹੀਂ ਲੱਗਦੇ ਹੈਗੇ, ਧੀਆਂ ਦਾ ਘਰ ਤੁਸੀਂ ਆਪ ਹੀ ਉਜਾੜੇ ਹੁੰਦੇ ਉਜਾੜੀ ਜਾਂਦੇ ਹੋਗੇ।
ਅੱਛਾ, ਧੀ ਦਾ ਘਰ ਮੈਂ ਝਾੜਦੀ ਆ?
ਦੇਖ ਲੈ ਮਾਂ, ਬਾਹਲੀ ਸਿਆਣੀ।
ਹਾਂ ਨਾ, ਕੀ ਘੋਲ ਕੇ ਪਾਇਆ ਤੇਰੀ ਸੱਸ ਦੇ ਸਿਰ 'ਚ ਤੈਂ, ਜਿਹੜੀ ਤੇਰੀ 24 ਘੰਟੇ ਗੁਣ ਗਾਉਂਦੀ ਰਹਿੰਦੀ ਐ? ਇਹ 'ਚ ਕੀ ਘਾਟ ਐ?
ਮੈਂ ਤਾਂ ਕੁਛ ਨਹੀਂ ਘੋਲ ਕੇ ਪਾਇਆ, ਠੀਕ ਹੈ ਨਾ? ਪਿਆਰ ਦੇ ਸਿਰ ਤੇ ਹੀ ਰਿਸ਼ਤੇ ਨਿਭਦੇ ਹੁੰਦੇ ਆ। ਬੋਲਣ ਦੀ ਇਹਨੂੰ ਨਹੀਂ ਅਕਲ, ਫੇਰ ਵੀ ਮਾਂ ਨੂੰ ਕੰਮ ਰੋਟੀ ਟੁੱਕ ਇਹ ਨਹੀਂ ਸਾਰਾ ਦਿਨ ਕਰਦੀ ਹੈਗੀ, ਸਾਰਾ ਦਿਨ ਮੰਜੇ ਤੇ ਪਈ ਰਹਿੰਦੀ ਆ।
ਫਿਰ ਮੈਂ ਹੁਣ ਜਾਨੀ ਆ ਨਾ। ਨਾ ਮੈਂ ਜਾਨੀ ਆ, ਕਿਉਂ ਰੋਕਦੀ ਆ?
ਅੱਛਾ
ਮੈਨੂੰ ਤਾਂ ਭਈ ਅਕਲ ਨਹੀਂ, ਠੀਕ ਆ? ਜਾਣ ਦੇ ਮੈਨੂੰ, ਆਇਆ ਮਾਂ।
ਨੀ ਤੂੰ ਆਪਦਾ ਘਰ ਕਿਉਂ ਖਰਾਬ ਕਰਦੀ ਆ ਉਹਦੀ ਮਾਂ ਮਗਰ ਲੱਗ ਕੇ?
ਬਸ ਫਿਰ ਗੱਲ ਸੁਣ ਮੇਰੀ, ਮਾਂ ਨੀ ਘਰ ਖਰਾਬ ਕਰਦੀ।
ਬੜਾ ਗਿਆਨ ਨਾ ਵੰਡ, ਤੂੰ ਰਹਿਣ ਦੇ।
ਜਦੋਂ ਮੇਰੀ ਧੀ ਨੂੰ ਅਕਲ ਨਹੀਂ ਹੈਗੀ ਫਿਰ ਇੱਥੇ ਕੀ ਕਰਨਾ? ਹੁਣ ਅਕਲ ਤੂੰ ਹੈਗੀ ਆ, ਤੇਰੀ ਸੱਸ ਨੂੰ ਰੋਟੀ ਟੁੱਕ ਸਭ ਕੁਛ ਬੈਠੀ ਨੂੰ ਦੇ। ਜਦੋਂ ਮੁੰਡਾ ਆ ਗਿਆ ਇਸ ਤੋਂ ਉਦੋਂ ਤੋਰਾਂਗੇ ਕੁੜੀ ਨੂੰ।
ਮੇਰੀ ਗੱਲ ਸੁਣ ਮਾਸੀ, ਪਹਿਲਾਂ ਕੀ ਖੱਟ ਲਿਆ ਧੀ ਨੂੰ ਲਿਜਾ ਕੇ 15 ਦਿਨ ਘਰੇ ਬਿਠਾ ਕੇ? ਜਾਂ ਤਾਂ ਫਿਰ ਛੱਡਣੀ ਨਾ ਆਉਂਦੀ, ਉੱਥੇ ਹੀ ਰੱਖ ਲੈਂਦੀ।
ਤੂੰ ਤਾਂ ਨਾ ਬੋਲ, ਹਜੇ ਤੇਰੀ ਸੱਸ ਬੋਲਦੀ ਸੋਹਣੀ ਲੱਗਦੀ ਐ।
ਤੂੰ ਬੁਲਾਉਣੇ ਹੋ ਤੁਸੀਂ ਤਾਂ ਬੋਲਦੇ ਹੋਗੇ।
ਹਾਂ ਬੁਲਾਉਣੇ ਆ ਨਾਲੇ ਹੋਰ।
ਆਪਦੇ ਆਪ ਨੂੰ ਬਾਲੀ ਸਿਆਣੀ ਕਹਾਉਂਦੀ ਆ।
ਚੱਲ ਕੁੜੀਏ ਤੋਰ।
ਵੀਰਪਾਲ, ਮੇਰੀ ਗੱਲ ਸੁਣ, ਤੇਰੀ ਮਾਂ ਦਾ ਕੁਛ ਨਹੀਂ ਜਾਣਾ ਵੀਰੇ, ਤੂੰ ਆਪਦਾ ਘਰ ਵਸਾ ਲਾ, ਠੀਕ ਹੈ ਨਾ? ਉਹ ਸਾਰਾ ਦਿਨ ਪਰਦੇਸਾਂ 'ਚ ਖੇਤਾਂ 'ਚ ਤੁਰਿਆ ਫਿਰਦਾ, ਤੂੰ ਮਾੜਾ ਮੋਟਾ ਉਹਨੂੰ ਤਾਂ ਪੁੱਛ ਕੇ ਤੁਰ ਪਿਆ ਕਰ।
ਮੈਂ ਕਿਹਦਾ ਮਾਰਾ ਤੁਰਦਾ ਫਿਰਦਾ? ਉਹ ਤੇਰੀ ਮਾਂ ਦਾ ਮਾਰਾ ਤੁਰਦਾ ਫਿਰਦਾ, ਲਿਆ ਕੇ ਥਾਲੀ ਉਹਦੇ ਹੱਥ ਤੇ ਧਰਦਾ ਹੈਗਾ।
ਜੇ ਘਰ ਵਸਾਉਣਾ ਸੀ ਨਾ ਫੇਰ
ਫਿਰ ਹੋਰ ਕਿਹਦੇ ਧਰੇ, ਜਦੋਂ ਮਾਂ ਬੈਠੀ ਆ
ਹਾਂ
ਮਾਂ ਚੁੱਪ ਕਰ।
ਸਾਂਝੇ ਘਰ 'ਚ?
ਸਾਂਝੇ ਘਰ 'ਚ
ਮੇਰੀ ਗੱਲ ਸੁਣਨੀ, ਜੇ ਘਰ ਵਸਾਉਣਾ ਸੀ ਮੈਂ ਫੇਰ ਹੀ ਮੁੜ ਕੇ ਆਈ ਸੀ, ਠੀਕ ਆ ਨਾ?
ਫਿਰ ਤੂੰ ਨਾ ਜਾ, ਵਸਾ ਲਾ ਘਰ।
ਇਹਨੂੰ ਵੀ ਦੋ ਸੂਟ ਚੱਜ ਦੇ ਲਿਆ ਦਿਆ ਕਰੋ।
ਆ ਬੁੜੀ ਨੇ, ਉਹ ਬੁੜੇ ਖਾਨੇ ਨੇ ਉਹਨੇ ਕਿਹਾਗਾ ਵੀ ਵਗ ਜਾ।
ਨਾਲੇ ਬੁੜਖਾਨੀ ਚ ਕਹਿੰਦੀ ਚੰਗੀ ਨਹੀਂ ਲੱਗਦੀ ਤੈਨੂੰ ਤਾਂ ਆਇਆ ਵੀ ਮੈਂ ਅੱਡ ਹੋ ਜਾ। ਅੱਡ ਹੋ ਕੇ ਕੀ ਖੱਟ ਲੇਂਗੀ? ਕੁਛ ਨਹੀਂ ਖੱਟਿਆ ਜਾਣਾ ਅੱਡ ਹੋ ਕੇ।
ਮਾਂ ਇਹਨੇ ਸਾਰੀਆਂ ਗੱਲਾਂ ਸੁਣੀਆਂ, ਬਹੁਤ
ਮੈਨੂੰ ਸਭ ਪਤਾ ਹੈ,
ਨਹੀਂ ਸੁਣਨ ਨੂੰ ਮੈਂ ਵੀ
ਚਤਰ ਆ ਇਹ।
ਸਭ ਪਤਾ ਹੈ। ਹਾਂ ਬਸ ਭਾਈ ਜੇ ਘਰ 'ਚ ਰਹਿਣੀ ਹੈ ਨਾ, ਤੂੰ ਘਰ ਸਾਂਭ, ਸਾਨੂੰ ਨਾ ਰੋਕ।
ਘਰ 'ਚ ਹੀ ਰਹਿੰਦੀ ਆ, ਮੈਨੂੰ ਪਤਾ ਹੀ ਲੱਗਦਾ ਸਾਰੀਆਂ ਗੱਲਾਂ ਦਾ।
ਚੱਲ ਪੁੱਤ ਤੁਰ।
ਪਛਤਾਏਂਗੀ ਵੀਰਪਾਲ ਤੂੰ, ਮੇਰੀ ਗੱਲ ਸੁਣ ਲਾ।
ਕੋਈ ਨਾ, ਜਦ ਪਛਤਾਊਗੀ ਦੇਖੀ ਜਾਊ, ਸਾਡੇ ਕਿਹੜਾ ਰੋਟੀ ਨਹੀਂ ਹੈਗੀ।
ਚੱਲ ਕੋਈ ਗੱਲ ਨਹੀਂ, ਆਉਂਦੀ ਆ ਵਿਚੋਲਣ, ਠੀਕ ਆ, ਉਹਦੇ ਨਾਲ ਗੱਲ ਕਰਦੀ ਆ। 2 ਮਿੰਟ ਵਿਚੋਲਣ ਨਾਲ ਗੱਲ ਕਰਕੇ ਨਾ ਫੇਰ ਹੀ ਜਾਈ ਮਾਸੀ ਲੈ ਕੇ।
ਤੇਰਾ ਤਾਂ ਕੀ ਹੱਕ ਸੀ ਵਿਚੋਲੇ ਨੂੰ ਬੁਲਾਉਣ ਦਾ? ਤੇਰੀ ਸੱਸ ਬੁਲਾਉਂਦੀ ਵਿਚੋਲੇ ਨੂੰ।
ਕੋਈ ਨਾ, ਸੱਸ ਕਿਹੜਾ ਫਿਰ ਕਿਤੇ ਬਾਹਰ ਆ ਗਈ ਮੇਰੇ ਤੋਂ।
ਤੂੰ ਤਾਂ ਸੱਸ ਦੀ ਵੀ ਮਾਂ ਬਣੀ ਬੈਠੀ ਐ ਇਸ ਘਰ 'ਚ, ਕਹਿਣਾ ਤਾਂ ਨਹੀਂ ਸੀ।
ਕੋਈ ਗੱਲ ਨਹੀਂ, ਬਣੀ ਬੈਠੀ ਆ, ਜਿਵੇਂ ਮਾਂ ਕਹਿੰਦੀ ਆ, ਮੈਂ ਤਾਂ ਉਵੇਂ ਹੀ ਕਰਦੀ ਆਂਗੀ।
ਨਾਲੇ ਚੋਰ ਨਾਲੇ ਚਤਰਾਂਗਾ, ਨਾਲੇ ਤਾਂ ਆਇਆ ਵੀ ਇਹ ਵਗ ਜੇ, ਉੱਤੋਂ ਚੰਗੀ ਬਣਦੀ ਆ ਰੋਕ ਕੇ।
ਹਾਂ ਬਾਗ ਜੇ ਮੈਂ ਸਾਰਾ ਘਰ ਮੁੱਠੀ 'ਚ ਕਰ ਰੱਖਿਆ।
ਨਹੀਂ ਜਿੱਥੇ ਤੇ ਮੇਰੀ ਗੱਲ ਸੁਣ ਲਾ, ਤੇਰੀ ਮਾਂ ਨੇ ਤੇਰੇ ਕੰਮ ਨਹੀਂ ਆਉਣਾ, ਰਹਿਣਾ ਤਾਂ ਤੂੰ ਇੱਥੇ ਹੀ ਆ ਸਹੁਰੇ ਘਰ ਹੀ, ਠੀਕ ਆ? ਸਾਰੀ ਜ਼ਿੰਦਗੀ ਤੇਰੀ ਇੱਥੇ ਨਿਕਲਣੀ ਆ, ਵਿਆਹ ਤੀ ਕਰਤੀ।
ਸਾਡੇ ਕੋਲ ਨਾ ਭਾਈ ਟਾਈਮ ਨਹੀਂ ਹੈਗਾ, ਬੁਲਾ ਵਿਚੋਲੇ ਨੂੰ, ਕਿੰਨੇ ਕੁ ਦੂਰ ਹੈ।
ਨਾ ਖੜ ਜਾਵਾਂ, ਤੇਰੀ ਮਾਂ ਨੇ ਵੀ ਤੇਰੇ ਕੰਮ ਨਹੀਂ ਆਉਣਾ ਬਈ। ਤੂੰ ਕਿਉਂ ਗੱਲ ਮੰਨਦੀ ਉਹਦੀ? ਕੀ ਲੈਣ ਜਾਨੀ ਆ ਉੱਥੇ? ਖੇ ਖਾਣ ਜਾਨੀ ਆ ਉੱਥੇ?
ਫਿਰ ਮੇਰੀ ਗੱਲ ਸੁਣ, ਪੇਕੇ ਤਾਂ ਸਾਰੇ ਹੀ ਜਾਂਦੀਆਂ ਨੇ, ਪਰ ਤੇਰੇ ਵਾਂਗੂ ਨੀ ਐਂ ਚੱਕ ਕੇ ਝੋਲਾ ਤੁਰ ਪੈਂਦੀ ਆਂਗੀ, ਮਹੀਨਾ ਮਹੀਨਾ ਆਉਂਦੀ ਨਹੀਂ। ਜਿਵੇਂ ਮਾਂ ਕਹਿੰਦੀ ਆ, ਉਹਦੇ ਕਹਿਣ ਤੇ ਚੱਲੀ ਜਾਂਦੀ ਆ।
ਨਾ ਵਿਚੋਲਣ ਨਾ ਵਿਚੋਲਣ ਦਾ ਕੀ ਡਰਾਬਾ ਦਿੰਨੀ ਆ ਮੈਨੂੰ?
ਨਹੀਂ ਹੁਣ ਤੇਰਾ ਫਰਜ਼ ਨਹੀਂ ਬਣਦਾ ਸਹੁਰੇ ਘਰ ਰਹਿਣ ਦਾ?
ਭੂਆ ਮੇਰੀ ਉਹ।
ਬਈ ਤੇਰੀ ਭੂਆ ਚਾਹੇ ਕੁਛ ਵੀ ਆ, ਠੀਕ ਆ ਨਾ?
ਤੇ ਉਹ ਸੱਚ ਦਾ ਹੀ ਸਾਥ ਦੇਊਗੀ।
ਸਾਡਾ ਸਭ ਪਤਾ ਹੀ ਆ,
ਸੱਦ ਲੋ ਲੈ ਆਇਆ
ਚੱਲ
ਕਸੂਰ ਤੇਰੇ 'ਚ ਹੀ ਨਿਕਲੂ।
ਮਾਂ, ਮੈਨੂੰ ਸੱਦ ਲੈਣ ਦੇ।
ਚੱਲ ਅੰਦਰ
ਨਾ ਨਾ ਬੁਲਾ
ਚੱਲ
ਬਹਿ ਜਾਓ, ਕੋਈ ਗੱਲ
ਵਿਚੋਲੇ ਨੂੰ, ਬੁਲਾ ਲੈ,
ਸੱਦ ਤੂੰ।
ਨਹੀਂ, ਆ ਜਾਂਦੇ ਵਿਚੋਲਨ ਨੂੰ।
ਅਸੀਂ ਬੈਠੇ 10 ਮਿੰਟ, ਬੁਲਾ ਵਿਚੋਲੇ ਨੂੰ, ਉਹਦੀ ਮੈਂ ਪੱਟੂ ਗੁੱਤਨੀ ਜੀ।
ਨਹੀਂ ਹੱਦ ਹੀ ਹੋਈ ਪਈ ਆ।
ਚਾਹੇ ਆਪਦੀ ਹੋਈ ਹੈ।
ਮੈਂ ਤਾਂ ਸੁਣਿਆ ਤਾਂ ਸੀਗਾ ਵੀ ਮਾਵਾਂ ਹੀ ਘਰ ਪੱਟਦੀਆਂ ਨੇ, ਸੱਚੀ ਗੱਲ ਆ, ਇਹਦਾ ਘਰ ਪੱਟ ਕੇ ਹਟੂਗੀ, ਇਹ ਹਟਦੀ ਨਹੀਂ ਹੈਗੀ। ਮੈਂ ਤਾਂ ਬਾਹਲੀ ਪਿਓ ਵਰਗੀ ਲੱਗਦੀ ਆ, ਸੜੀ ਹੋਈ।
ਹਾਂ ਭੈਣ ਜੀ, ਦੱਸੋ ਕੀ ਝੱਜੂ ਪਾਇਆ?
ਇਹਨਾਂ ਨੂੰ ਪੁੱਛੋ ਕੀ ਝੱਜੂ ਪਾਇਆ। ਇਹ ਪਾਈ ਬੈਠੀਆਂ ਝੱਜੂ ਤਾਂ ਮਹੀਨਾ ਹੋ ਗਿਆ, ਰੋਜ਼ ਆ ਜਾਂਦੀ ਹੈ ਮਾਂ ਚੱਕ ਕੇ ਝੋਲਾ, ਰੋਜ਼ ਆ ਜਾਂਦੀ ਹੈ ਚੱਕ ਕੇ ਝੋਲਾ। ਫਿਰ ਨਾ ਕੋਈ ਲੀੜਾ ਕੱਪੜਾ ਚੱਜ ਦਾ ਪਾਵੇ, ਨਾ ਕੋਈ ਜੁੱਲੀ ਚੱਜ ਦੀ ਲਵੇ। ਅੱਡੇ ਤੇ ਉਤਰਦੀ ਨੂੰ ਸ਼ਰਮ ਨਹੀਂ ਆਉਂਦੀ ਇਹਨੂੰ?
ਕੀ ਦੱਸੋ ਭਾਬੀ, ਕਾਹਤੋਂ ਲੈ ਕੇ ਜਾਂਦੇ ਹੋ?
ਨਾ ਭੂਆ ਜੀ, ਕੀ ਹੋਇਆ ਮੰਮੀ ਨੂੰ? ਜਿਹੇ ਜਿਹੇ ਅਸੀਂ ਪਾਉਣੇ ਆ, ਉਹੇ ਜਿਹੇ ਪਾਉਣੇ ਆ ਕੱਪੜੇ।
ਕੀ ਰੌਲਾ ਪਿਆ? ਮੈਨੂੰ ਤਾਂ ਤੁਸੀਂ ਦੱਸ ਦੇ ਇੱਕ ਵਾਰੀ, ਫਰਜ਼ ਬਣਦਾ ਸੀ।
ਨਾ ਅੱਛਾ ਕਾਹਤੋਂ ਲੈ ਕੇ ਆਨੀ? ਜਦੋਂ ਫੜ ਕੇ ਬਾਂਹ ਘਰੋਂ ਕੱਢਦਾ ਦੀ ਐ। ਮੈਂ ਤਾਂ ਧੀ ਨੂੰ ਲੈ ਕੇ ਜਾਣਾ, ਮੈਂ ਹੋਰ ਕਿੱਥੇ ਡੇਗਦਾ ਭਾਈ?
ਹੂੰ। ਤੁਸੀਂ ਕੇਰਾ ਮੇਰੇ ਕੋਲ ਤਾਂ ਇੱਕ ਵਾਰੀ ਦੱਸ ਦੇ, ਸਲਾਹ ਕਰਦੇ।
ਬਥੇਰੇ ਵਾਰੀ ਕਹਿ ਕਹਿ ਕੇ ਦੇਖ ਲਿਆ, ਵਾਧੂ ਵਾਰੀ। ਤੂੰ ਤਾਂ ਆਪ ਇਹਨਾਂ ਦੀ ਪੱਖ ਲੈਨੀ ਆ, ਪਤਾ ਨੀ ਕੀ ਤੈਨੂੰ ਖਵਾਇਆ ਇਹਨਾਂ ਨੇ ਵੀ।
ਮੈਨੂੰ ਤਾਂ ਭਤੀਜੀ ਦਾ ਵੀ ਲੈਣਾ ਪਊਗਾ ਪੱਖ ਪਹਿਲਾਂ।
ਹਾਂ ਭਤੀਜੀ ਦਾ ਪੱਖ ਤਾਂ ਤੂੰ ਲੈਂਦੀ ਨੀ। ਜੇ ਭਤੀਜੀ ਦਾ ਪੱਖ ਲਿਆ ਹੁੰਦਾ ਨਾ ਤੇ ਕੁੜੀ ਇੱਥੇ ਬਸਦੀ ਰਸਦੀ।
ਦੱਸ ਕੀ ਗੱਲ, ਮੈਨੂੰ ਦੱਸ ਕੀ ਗੱਲ ਹੈ?
ਕਿਉਂ ਪੁੱਤ, ਗੱਲ ਜਿਹੜੀ ਖੁੱਲਦੀ ਐ ਖੁੱਲਣ ਦੇ।
ਕਾਹਤੋਂ ਲੜਦੀ ਤੇਰੀ ਸੱਸ ਤੇਰੇ ਨਾਲ, ਮੈਨੂੰ ਦੱਸ ਨਾ।
ਭੂਆ ਜੀ, ਗੱਲ ਇਹ ਆ, ਜਦੋਂ ਕੋਈ ਵੀ ਚੀਜ਼ ਲੈ ਕੇ ਦਿੰਦੇ ਨਾ, ਇਹ ਵੱਡੀ ਦੀਦੀ ਨੂੰ ਤੇ ਆਪਦੀ ਕੁੜੀ ਨੂੰ, ਇਹ ਕੱਪੜਿਆਂ ਤੋਂ ਗੱਲ ਸ਼ੁਰੂ ਹੋਈ ਸੀ।
ਹੂੰ।
ਇਹਨਾਂ ਨੇ ਸੂਟ ਲਿਆਂਦੇ, ਮੈਂ ਤਾਂ ਇਹਨਾਂ ਨੂੰ ਕਿਹਾ ਨਹੀਂ ਵੀ ਮੈਨੂੰ ਸੂਟ ਲਿਆ ਕੇ ਦੋ, ਸੜਿਆ ਆ ਸੂਟ ਚੱਕ ਕੇ ਲਿਆ ਤਾਂ ਉਹੋ ਜਿਹੇ ਸੂਟ ਤਾਂ ਆਪਾਂ ਲਾਗੂਆਂ ਨੂੰ ਵੀ ਨਹੀਂ ਦਿੰਦੇ, ਤੇ ਤੈਨੂੰ ਇਹੋ ਜਿਹੇ ਪਾਉਣੇ ਪੈਣਗੇ।
ਅੱਛਾ। ਅੱਛਾ। ਅੱਛਾ।
ਜਦੋਂ ਬਹਿੰਦੀ ਉੱਠਦੀ ਨੂੰ ਕੋਈ ਨਾ ਕੋਈ ਤਾਨੇ ਮਿਹਣੇ ਆ। ਅੱਜ ਮੇਰੀ ਮਾਂ ਸਾਹਮਣੇ ਜਵਾਕ ਦਾ ਮਿਹਣਾ ਵੀ ਦੇ ਦਿੱਤਾ।
ਉਹ ਤਾਂ ਗਲਤ ਕੰਮ, ਦਰਾਣੀ ਜਠਾਣੀ ਇੱਕੋ ਜਿਹੇ ਲਿਆ ਕੇ ਦੇਣੇ ਚਾਹੀਦੇ ਆ ਭੈਣ ਜੀ, ਫਰਕ ਨਾ ਰੱਖੋ ਤੁਸੀਂ ਵੀ।
ਨਾ ਮੇਰੀ ਧੀ ਬਾਰੇ ਕਿਹੜਾ ਭਈ ਇਹਨਾਂ ਦੇ ਕੁਛ ਮੁੱਕ ਜਾਂਦਾ ਜਾਂ ਇਹ ਕੰਮ ਨਹੀਂ ਕਰਦੀ।
ਹਾਂ,
ਜਵਾਕ ਤਾਂ ਰੱਬ ਦੀ ਦਾਤ ਹੈ, ਜਦੋਂ ਵਾਹਿਗੁਰੂ ਦੇ ਘਰੋਂ ਹੁਕਮ ਹੋ ਗਿਆ ਉਦੋਂ ਦੇ ਦੂਗੀ।
ਉਹ ਤਾਂ ਪਰਮਾਤਮਾ, ਕੋਈ ਨਹੀਂ ਭੈਣ ਜੀ, ਇਹਨੂੰ ਵੀ ਦੇ ਦੂਗਾ।
ਜਦੋਂ ਭੂਆ ਜੀ ਦਵਾਈ ਲੈਣ ਨੂੰ ਕੁਛ ਕਹਿੰਦੇ ਵੀ ਚੱਲ ਜਵਾਕ ਹੋ, ਜਵਾਕ ਦਿੰਦੇ ਸਾਡੇ ਪੈਸੇ ਲੱਗਣਗੇ, ਅਸੀਂ ਨਹੀਂ ਲਾਉਂਦੇ ਪੈਸੇ, ਦੱਸ ਕੀ ਕਰੇ ਬੰਦਾ।
ਜਦੋਂ ਭੈਣ ਜੀ ਫਿਰ ਪੈਸਾ ਤੁਹਾਡੇ ਹੀ ਲੱਗਣਗੇ, ਤੁਸੀਂ ਲਾਓਗੇ।
ਦਵਾਈ ਨਹੀਂ, ਮੇਰੀ ਗੱਲ ਸੁਣ ਲਾ, ਦਵਾਈ ਵੀ ਦਵਾਉਣੇ ਆ। ਦੋਹਾਂ ਨੂੰ ਇੱਕੋ ਜਿਹੇ ਲੀੜੇ ਲਿਆ ਕੇ ਦਿੱਤੇ ਆ। ਜਿਹੜਾ ਉਹਦਾ ਸੂਟ ਸੀ ਫਿਰ ਇਹਨੂੰ ਆਖਿਆ ਆਹ ਸਮਾ ਲਾ, ਇਹਨੇ ਉਹ ਨਾ ਸਮਾਇਆ। ਇਹਦੀ ਤਾਂ ਆਈ ਮਾਂ ਚੜੇ ਘੋੜੇ ਸਵਾਰ ਆ ਕੇ ਮੈਂ ਆਏਂ ਕਰ ਦੂੰ, ਮੈਂ ਆਏਂ ਕਰ ਦੂੰ, ਮੈਂ ਆਏਂ ਕਰ ਦੂੰ। ਲੈ ਗਈ ਭੈਣੇ।
ਮਾਵਾਂ ਨੂੰ ਤਾਂ ਭਾਈ ਊਂ ਹੀ ਭੈੜੀਆਂ ਲੱਗਦੀਆਂ ਨੇ, ਮਾਵਾਂ ਤਾਂ ਊਂ ਹੀ ਬੁੜੀਆਂ ਲੱਗਦੀਆਂ। ਹੁਣ ਜਦੋਂ ਤੇਰੀ ਧੀ ਆਉਂਦੀ, ਉਹਨੂੰ ਦੇ ਕੇ ਕੁਛ ਤੋਰਦੀ ਨਹੀਂ ਹੈਗੀ, ਜਾਂ ਉਹਦੀ ਸੱਸ ਉਹਨੂੰ ਫੜ ਕੇ ਬਾਂਹ ਘਰੋਂ ਕੱਢੇ
ਤੂੰ ਚੰਗਾ ਦਾ ਭੈਣ
ਬਥੇਰੇ
ਫੇਰ।
ਨਨਾਣ ਭਰਜਾਈ ਦਾ ਸੂਟ ਇੱਕੋ ਜਿਹਾ ਲਿਆ ਦਿਆ ਕਰ।
ਬਥੇਰੇ ਭੂਆ ਜੀ ਬਥੇਰੇ ਪੈਸੇ ਮੁੱਠੀ 'ਚ ਦੇ ਕੇ ਐਂ ਤੁੰਨ ਤੁੰਨ ਤੋਰਦੀ ਆ, ਸਾਡੇ ਵੇਲੇ ਮੁੱਕ ਜਾਂਦਾ।
ਫੇਰ ਧੀਆਂ ਬਾਰੇ ਤਾਂ ਤੇਰੇ ਕੋਲ ਸਭ ਕੁਛ ਹੈ, ਨੂੰਹਾਂ ਪੁੱਤਾਂ ਬਾਰੇ ਤੇਰੇ ਕੋਲ ਕੁਛ ਨਹੀਂ ਹੈਗਾ।
ਕਾਹਨੂੰ ਆ ਮੇਰੀ ਧੀ ਦੇ ਤੇ ਭੈਣੇ ਕੁਛ ਨੀ, ਮੇਰੇ ਘਰੋਂ ਘਰ ਤੁਰਦਾ ਮੇਰੀ ਧੀ ਦਾ। ਗੱਲਾਂ ਦੇਖ ਕਰਦੀ, ਮੁੱਠੀ
ਤੁਰਦਾ ਹੀ
ਚੱਲ ਕੋਈ ਨਾ।
'ਚ ਦੇ ਕੇ ਤੋਰਦੀ ਆ। ਆਹ ਗੱਲਾਂ ਆ ਇਹੋ ਜਿਹਾ ਕੁਛ ਕਰਦੀ ਆ। ਕੱਲ ਦੀ ਭੂਤਨੀ ਸਿਵਿਆਂ ਚ ਅੱਧ ਆ ਕੇ ਅੱਜ ਪ੍ਰਧਾਨ ਬਣ ਗਈ।
ਆਹੋ, ਇਹ ਤਾਂ ਆਪੇ ਅੱਧ ਭਾਲਦੇ ਸੀ ਮੈਂ ਜਦੋਂ ਤੇਰੇ ਵਰਗਿਆਂ ਮੂਹਰੇ ਚਲਾਕਾਂ ਟੱਕਰ ਜਾਣ।
ਭੂਆ ਜੀ ਜਦੋਂ ਜੀ ਕਰਦਾ ਫੜ ਕੇ ਬਾਂਹ ਬਾਹਰ ਕੱਢ ਦਿੰਦਾ। ਇੱਕ ਦਿਨ ਤਾਂ ਇਹਨਾਂ ਨੇ ਰਾਤ ਨੂੰ ਕੱਢਤਾ ਮੈਨੂੰ ਬਾਹਰ।
ਫੇਰ
ਫਿਰ ਤੂੰ ਮੇਰੇ ਕੋਲੇ ਆਉਂਦੀ, ਮੈਨੂੰ ਆਪੇ ਪਤਾ ਲੱਗਦਾ ਕਿੱਥੇ ਬੈਠੀ ਵੀ ਆ ਤੂੰ।
ਦੇਖ ਸਿੰਦਰੇ, ਤੇਰਾ ਵੀ ਹੱਕ ਹੈ, ਦੂਏ ਤੀਏ ਦਿਨ ਤੂੰ ਗੇੜਾ ਕਿਉਂ ਨਹੀਂ ਮਾਰਦੀ ਕੁੜੀ ਕੋਲੇ ਜਦੋਂ ਝੋਲੀ ਪਾ ਕੇ ਲਿਆਈ ਆ?
ਨੀ ਭੈਣੇ, ਕੰਮ ਹੀ ਵਾਲੇ ਆ, ਤੂੜੀ ਤੰਦ ਤੇ ਕਣਕ ਦਾਣੇ ਇਕੱਠੇ ਕਰਨੇ ਆ, ਟਾਈਮ ਹੀ ਲੱਗਿਆ ਆਉਣ ਦਾ।
ਕਰਨੇ ਨੇ, ਇਹ ਤਾਂ ਸਭ ਨੇ ਕਰਨੇ ਹੁੰਦੇ ਨੇਗੇ।
ਤੂੰ ਫੋਨ ਨੰਬਰ ਲੈ ਲੈ, ਮੈਨੂੰ ਫੋਨ ਤੇ ਦੱਸ ਦਿਆ ਕਰ ਵੀ ਮੇਰੇ ਨਾਲ ਮੇਰੀ ਸੱਸ ਜਾਂ ਕੋਈ ਵੀ ਗੱਲ।
ਫੋਨ ਦੀ ਗੱਲ ਕੀ ਕਰਦੀ ਆ, ਫੋਨ ਤਾਂ ਕੁੜੀ ਨੂੰ ਰੱਖਣ ਵੀ ਨਹੀਂ ਦਿੰਦੇ, ਬਾਹਲੀ ਗੱਲ ਕੀ ਹੈ।
ਐ
ਕੋਈ ਨੀ, ਮੈਂ ਦੇ ਕੇ ਜਾਊਂਗੀ, ਇਹ ਤਾਂ ਕੀ ਗੱਲ ਆ
ਹਾਂ,
ਐਡਾ ਫੋਨ ਆ ਤੇਰੀ ਧੀ ਕੋਲੇ।
ਹੈ।
ਹਾਂ, ਲੈ ਕੇ
ਨਹੀਂ ਹੁਣ ਲੈ ਕੇ ਦਿੱਤਾ ਹੈ, ਜਦੋਂ ਸਰਦਾ ਨਹੀਂ
ਫਿਰ
ਦਿੱਤਾ।
ਸੀ।
ਉਹ ਕਿਹੜਾ ਤੁਸੀਂ ਲੈ ਤਾਂ ਮਾਂ ਨੇ ਲੈ ਕੇ ਦਿੱਤਾ।
ਕੋਈ ਨੀ, ਕੋਈ ਨੀ। ਤੇ ਚੱਲ ਫੇਰ ਕੀ ਹੋ ਗਿਆ, ਮਾਵਾਂ ਵੀ ਲੈ ਕੇ ਦਿੰਦੀਆਂ ਹੀ ਰਹੀਆਂ, ਕੁਛ ਨੀ ਹੁੰਦਾ, ਕੋਈ ਨੀ।
ਆਹੋ, ਸਾਰੀ ਉਮਰ ਮਾਵਾਂ ਧੀਆਂ ਦਾ ਘਰ ਭਰੇ ਚੱਲਣਗੇ, ਗਾਹਾਂ ਜਿਹੜੇ ਮਾਵਾਂ ਪੁੱਤਾਂ ਦੇ ਛਿੱਤਰ ਖਾਂਦੀਆਂ ਨੇ ਉਹ
ਕੰਮ ਤਾਂ ਮੈਂ ਇੱਥੇ ਕਰਾਂ ਸਾਰਾ।
ਕੋਈ ਨੀ ਭੈਣ ਜੀ, ਕੋਈ ਨੀ।
ਹੈ ਕੰਮ ਸਹੁਰਿਆਂ ਦਾ ਕਰੇ, ਲੀੜਾ ਕਪੜਾ ਪੇਕਿਆਂ ਤੋਂ ਆਵੇ।
ਚੱਲ ਭੈਣ ਜੀ, ਤੂੰ ਦੱਸ
ਚੱਲ ਮਾਂ, ਬਸ ਮੁੱਦੇ ਵਾਲੀ ਗੱਲ ਕਰ ਲੋ, ਕਰ ਲੈ ਤੂੰ
ਬਸ।
ਇਹ ਭੈਣੇ ਆਏ ਆਂਦੀ ਆ ਕਿ ਆ ਆਂਦੀ ਆ ਕਿ
ਜਿਹੜੀ ਗੱਲ ਕਰਨੀ ਆ।
ਹੂੰ।
ਅੱਡ ਕਰਾ ਕਰਾ ਕੇ ਜਾਊਂ ਮੈਂ ਆਪਦੀ ਕੁੜੀ ਨੂੰ, ਤੇ ਮੈਂ ਆਖਿਆ ਮੈਂ ਤਾਂ ਅੱਡ ਨਹੀਂ ਕਰਦੀ ਨਾ, ਅੱਜ ਕਰਾਂ ਨਾ ਕੱਲ ਕਰਾਂ।
ਭੈਣੇ, ਇਕੱਠ ਵਰਗੀ ਤਾਂ ਰੀਸ ਨਹੀਂ ਅੱਡ ਨਾ ਕਰ।
ਦੇਖ ਸਿੰਦਰੇ, ਗੱਲ ਸੁਣ ਲਾ ਭਾਈ, ਅਸੀਂ ਤਾਂ ਸਾਥ ਤਾਂ ਰੋਜ਼ ਰੋਜ਼ ਕਿਚ ਕਿਚ ਹੁੰਦੀ ਨਹੀਂ, ਅਸੀਂ ਤਾਂ ਧੀ ਨੂੰ ਅੱਡ ਕਰਾਂਗੇ।
ਹੂੰ।
ਭੂਆ ਜੀ ਛੱਡ, ਮੇਰੀ ਗੱਲ ਸੁਣੋ ਇੱਕ ਮਿੰਟ।
ਅੱਡ ਹੋ ਕੇ ਕੁਛ ਨਹੀਂ।
ਮੇਰੀ ਮਾਂ ਮੈਨੂੰ ਛੱਡਣ ਆਈ ਸੀ, ਪੂਰੇ ਪਿਆਰ ਨਾਲ ਗੱਲ ਕਰਿਆ, ਵਧੀਆ ਬੁਲਾਇਆ।
ਅੱਛਾ।
ਜਦੋਂ ਇਹ ਆਉਂਦੀ ਨੂੰ ਪੈ ਗਏ ਮਗਰ, ਫਿਰ ਮੇਰੀ ਮਾਂ ਨੇ ਆਇਆ ਕਹਿੰਦਾ ਭਾਈ ਇਹ ਕਹਿੰਦੇ ਅਸੀਂ ਰੱਖਣਾ ਨਹੀਂ ਆਪਦੀ ਨੂੰ ਲੈ ਜਾ।
ਤੂੰ ਆਉਂਦੇ ਸਾਰ ਭੈਣ ਜੀ ਐ ਨਹੀਂ ਬੋਲਣਾ ਸੀ।
ਪਹਿਲਾਂ ਭੈਣ ਜੀ ਨੂੰ ਪੁੱਛ ਤਾਂ ਸਹੀ, ਜਿੱਦੇ ਇਹ ਲੈ ਕੇ ਗਈ ਉਹਦੇ ਕੀ ਕੁਛ ਕਰਕੇ ਗਈ ਹੈ, ਜਲੂਸ ਕੱਢ ਕੇ ਗਈ ਹੈ ਮੇਰਾ ਬਣਾ ਕੇ।
ਹਾਂ ਭੂਆ ਜੀ, ਇਹਨਾਂ ਨੇ ਆਪ ਬਾਂਹ ਫੜ ਕੇ ਖਿੱਚ ਕੇ ਸਾਨੂੰ ਬਾਹਰ ਕੱਢਿਆ ਮਾਂ ਧੀਆਂ ਨੂੰ।
ਹਾਂ,
ਦੇਖ ਲੈ ਮਾਂ, ਆਪ ਸੱਚੀ ਮੰਨਦੀ ਆ, ਫਿਰ ਤੂੰ ਕਹਿ
ਹਾਂ, ਨਾਲੇ ਚੋਰ ਨਾਲੇ
ਕੱਢਿਆ ਖਿੱਚ ਕੇ।
ਬੋਲਦੀ ਆ।
ਚਤਰਾਈਆਂ, ਇਹੋ ਜਿਹੀ ਸੱਸ ਤਾਂ ਘਰ ਘਰ ਹੋਵੇ ਜਿਹੜੀ ਇਹਦੇ ਪੁੱਤ ਦਾ ਘਰ ਨਹੀਂ ਬਸਣ ਦਿੰਦੀ। ਪੁੱਤ ਨੂੰ ਤਾਂ ਕੱਢ ਰੱਖਿਆ ਬਾਹਰ ਪਰਦੇਸਾਂ 'ਚ, ਹਲੇ ਜਵਾਕ ਭਾਲਦੇ, ਜਵਾਕ ਕਿਹੜੇ ਕਾਲੇ ਨਾਲ ਲੱਗੇ ਬੈਠੇ ਨੇ ਵੀ ਚੱਕ ਲਿਆਊਗੀ।
ਜੇ ਉਹ ਜਵਾਕ ਵੀ 4 ਰੁਪਏ ਕਮਾਊ, ਫੇਰ ਹੀ ਕੁਛ ਇਹਨੂੰ ਲੈ ਕੇ ਦੇਊ।
ਹਾਂ, ਇਹਦੀ ਨੂੰ ਨਹੀਂ ਕੁਛ ਲੈ ਕੇ ਦੇਣਾ।
ਫੇਰ ਹੀ ਖਾਵਾਂਗੇ।
ਇਹਨੂੰ ਕੀ ਪਤਾ ਕਿਵੇਂ
ਹੈਂ?
ਹਾਂ,
ਕਮਾਈ ਕਰੀਦੀ ਹੁੰਦੀ ਹੈ।
ਹਾਂ।
ਜਿੰਨਾ ਮਰਜ਼ੀ ਕਮਾਈਆਂ ਕਰ ਲੈ, ਮੈਨੂੰ ਤਾਂ ਇਹਨਾਂ ਨੇ ਕੁਛ ਨਹੀਂ ਦੇਣਾ।
ਗੱਲ ਸੁਣ ਲੈ ਸਿੰਦਰੇ, ਇਹਨੂੰ ਨਹੀਂ ਕੁਛ ਲੈ ਕੇ ਦੇਣਾ, ਉਹ ਹੈਗੀ ਆ ਵੱਡੀ, ਉਹਦਾ ਕੁੱਬਾ ਭਰ ਦੇਣਾ ਉਹੀ ਬਥੇਰਾ।
ਨਾ ਮੈਂ
ਫਿਰ
ਹਾਂ
ਵੱਡੀ ਨੂੰ ਲੈ ਕੇ ਦੇਵਾਂ, ਨਾ ਮੈਂ ਛੋਟੀ ਨੂੰ ਲੈ ਕੇ ਦੇਵਾਂ, ਠੀਕ ਹੈ? ਮੈਂ ਤਾਂ ਜਮਾ ਨਹੀਂ ਕੁਛ ਲੈ ਕੇ ਦਿੰਦੀ। ਮੈਂ ਤਾਂ ਚੁੱਪ ਕਰਕੇ ਭੈਣੇ ਹਾੜੀ ਸੌਣੀ ਇਹਨਾਂ ਨੂੰ 15-1500 ਰੁਪਈਆ ਫੜਾ ਦਿਆ ਕਰੂ, ਮੇਰੇ ਕੰਨੋਂ 500 ਵਾਲਾ ਬਣਾ ਲਿਆ ਕਰਨ, ਮੇਰੇ ਕੰਨੋਂ 1000 ਵਾਲਾ ਬਣਾ ਲਿਆ ਕਰਨ, ਗੱਲ ਮੁੱਕੀ, ਝਗੜਾ ਗਿਆ।
ਬਸ ਸਹੀ ਗੱਲ ਹੈ। ਕੰਮ ਤਾਂ ਤੁਹਾਡੇ ਦਰਾਣੀ ਜਠਾਣੀ ਦਾ ਰਲ ਕੇ ਕਰੋਗੇ ਵਧੀਆ।
ਤੇ ਇਹਦੀਆਂ ਤਾਂ ਹੈਗੀਆਂ ਨਾ ਕੱਛ 'ਚ ਤੇ ਉਹਦੀਆਂ ਤੇ ਮੇਰੀਆਂ ਹੈਗੀਆਂ ਇਹਨਾਂ ਦੇ ਹੱਥ 'ਚ ਨੋ ਮਾਵਾਂ ਧੀਆਂ।
ਜੇ ਦੋਨੇ ਤੁਸੀਂ ਇਕੱਠੀਆਂ ਰਹੋ ਨਾ।
ਭੂਆ ਜੀ ਵੱਡੀ, ਤੁਹਾਨੂੰ ਪਤਾ, ਮੇਰੀ ਗੱਲ ਸੁਣੋ ਭੂਆ ਜੀ, ਮਿੰਨੀ ਕਿੱਡੀ ਆ, ਉੱਤੋਂ ਉੱਤੋਂ ਤਾਂ ਚੰਗੀ ਬਣੀ ਰਹਿੰਦੀ ਆ, ਜੜਾਂ 'ਚ ਦਾਤੀ ਪਾਉਂਦੀ ਆ ਉਹ।
ਹੂੰ। ਕੋਈ ਨਹੀਂ, ਪਰਮਾਤਮਾ, ਕੋਈ ਗੱਲ ਨਹੀਂ।
ਨਾ ਦਰਾਣੀ ਜਠਾਣੀ ਦੀ ਕਿਤੇ ਬਣੀ ਐ, ਉਹੀ ਕੌਂਸਲੀ ਰਹਿੰਦੀ ਆ, ਕਹਿੰਦੇ ਕੁਛ ਕਰਨਾ ਨਹੀਂ ਆਉਂਦਾ। ਮੇਰੀ ਧੀ ਨੂੰ ਤਾਂ ਭਾਈ ਡੱਕਾ ਨਹੀਂ ਆਉਂਦਾ, ਆਪ ਕਰ ਲੈ। ਮੇਰੀ ਧੀ ਨੂੰ ਤਾਂ ਅੱਡ ਕਰ ਦੇ, ਜਿਹੜੀ ਕੌਲੀ ਬਾਟੀ ਦੇਣੀ ਆ ਦੇਵੇ, ਅੱਡ ਕਰ ਦੇ, ਸਾਨੂੰ ਤਾਂ ਲੋੜ ਨਹੀਂ।
ਅੱਧਾ ਕੰਮ ਤਾਂ ਮੈਂ ਤਾਂ ਹੀ ਨਹੀਂ ਕਰਦੀ, ਜਦੋਂ ਸਾਰਾ ਦਿਨ ਹੀ ਕਹੀ ਜਾਣਾ ਇਹ ਕੁਛ ਨਹੀਂ ਕਰਦੀ, ਕੁਛ ਨਹੀਂ, ਫਿਰ ਮੈਂ ਨਾ ਹੀ ਕਰਾਂ ਤਾਂ ਚੰਗਾ।
ਆ ਗਈ ਨਾ ਸੱਚੀ ਗੱਲ ਜ਼ਬਾਨ ਤੇ ਆ ਗਈ।
ਆਏ ਨਾ ਬੋਲ।
ਆਏ ਆ ਸੱਚ ਆਪਣੇ ਆਪ ਹੀ ਜ਼ਬਾਨ ਤੇ ਆ ਜਾਂਦਾ। ਆ ਗਿਆ ਨਾ ਇਹਦੇ।
ਮੈਨੂੰ ਪਤਾ ਹੀ ਸੀ ਬਦਨਾਮ ਤਾਂ ਮੈਨੂੰ ਤੁਸੀਂ ਕਰ ਹੀ ਦੇਣਾ ਵੀ ਕੁਛ
ਹਾਂ,
ਕੋਈ ਨਾ ਵੀਰਪਾਲ,
ਕਰਦੀ ਨਹੀਂ।
ਚੱਲ ਚੁੱਪ ਕਰ।
ਬੋਲ ਨਾ, ਕਹੀ ਜਾਣ ਦੇ, ਕਹਿਣ ਤੇ ਕਿਹੜਾ ਤੂੰ ਜ਼ਿਆਦੇ ਉਹ ਨਹੀਂ ਆ। ਅੱਡ ਹੋ ਜੀ, ਦੋ ਰੋਟੀਆਂ ਪਕਾਈਆਂ ਖਾਧੀਆਂ ਆਪਦੀਆਂ।
ਕੋਈ ਗੱਲ ਨਹੀਂ, ਜਦੋਂ ਮੁੰਡੇ ਹੋ ਗਏ ਫੇਰ ਹੀ ਅੱਡ ਹੋਊ, ਹੁਣ ਕੱਲੀ ਕਿਵੇਂ ਕਰਾ ਜੂ ਅੱਡ? ਮੁੰਡੇ ਤਾਂ ਬਾਹਰ ਫਿਰਦੇ ਆ।
ਮੇਰੀ ਸੁਣ ਲੈ, ਮੇਰੀ ਸੁਣ ਲੈ ਭੈਣੇ ਗੱਲ ਸ਼ਿੰਦਰੇ, ਨਾ ਤਾਂ ਮੈਂ ਅੱਜ ਇਹਨੂੰ ਅੱਡ ਕਰਾਂ ਨਾ ਕਰਾਂ ਕੱਲ, ਠੀਕ ਹੈ?
ਹੂੰ। ਸੋਹਣੀ ਨਹੀਂ ਲੱਗਦੀ ਭੈਣੇ ਅੱਡ ਹੋਈ।
ਚੁੱਪ ਕਰਕੇ ਆਈ ਹੈ ਛੱਡਣ ਛੱਡ ਜੇ, ਕੰਮ ਕਰਨਾ ਪਊ, ਕੰਮ ਵੰਡ ਕੇ ਦਊ।
ਕੰਮ ਤਾਂ ਬਈ ਕਰਨਾ ਪਊ, ਜੇ ਕੋਈ ਦੁਖਦਾ ਸੁਖਦਾ ਹੈ।
ਦੇਖ ਸਿੰਦਰੇ, ਉਹ ਤਾਂ ਤੂੰ ਕਹਿੰਦੀ ਸੀਗੀ
ਭੂਆ ਜੀ, ਜੇ ਮੇਰਾ ਕਰਿਆ ਕੰਮ ਵੀ ਖੇਚ ਪਾਉਣਾ ਨਾ ਇਹਨਾਂ ਨੇ, ਫੇਰ ਨਹੀਂ ਮੈਂ ਕਰਦੀ। ਸਿੱਧੀ ਗੱਲ ਕਹਿਦੀ ਮੈਂ ਤਾਂ ਇੰਨੇ ਜਾਣੇ ਚ। ਹਾਂ, ਜੇ ਮੇਰੇ ਕੰਮ ਨੂੰ ਠੀਕ ਆ ਵੀ ਭਾਈ ਤੂੰ ਕਰ, ਜੇ ਮੈਂ ਕੰਮ ਕਰਦੀ ਆ ਤਾਂ ਵੀ ਨਹੀਂ ਕਰਦੀ, ਕੰਮ ਨਹੀਂ ਕਰਦੀ, ਜਦੋਂ ਮੰਨਦੇ ਹੀ ਨਹੀਂ ਮੇਰੇ ਕੰਮ ਨੂੰ, ਸਾਰਾ ਦਿਨ
ਕਾਹਨੂੰ, ਬਸ ਫਿਰ ਹੌਲੀ ਜਿਹੀ ਕਰਿਆ ਨਾ
ਤੁਸੀਂ
ਬੋਲੀ ਜਾਂਦੇ ਆ।
ਕਰ।
ਦਰਾਣੀ ਜਠਾਣੀ ਤੜਕੇ ਉਹ ਕਰ ਲਿਆ ਕਰੋ, ਹੱਥ ਨੇ ਤੂੰ ਕਰ ਲਿਆ ਕਰ, ਐਂ ਕਰ ਲਿਆ ਕਰੋ।
ਆ ਜਠਾਣੀ ਜਠੂਣੀ ਨਾਲ ਮੇਰੀ ਨਹੀਂ ਕੁਛ ਲੱਗਦੀ ਉਹ। ਬਸ
ਆ ਦੇ ਕਿਉਂ?
ਵੰਡ ਕੇ ਕਰ ਲਿਆ,
ਕੋਈ ਨਹੀਂ, ਵੰਡ ਲਓ ਕੰਮ, ਮੈਨੂੰ ਵੰਡ ਦੋ ਬਸ, ਜਿਹੜਾ ਮੇਰੇ ਹਿੱਸੇ ਆਇਆ ਮੈਂ ਕਰ ਦਿਆ ਕਰੂੰ।
ਮੈਂ ਦੱਸਦੀ ਆ ਤੈਨੂੰ ਗੱਲ, ਇਹਨੂੰ ਕਹਦੇ ਭੈਣੇ ਇੱਕ ਤਾਂ ਵੱਧ ਘੱਟ ਆਪਦੀ ਜ਼ਬਾਨ ਨਾ ਚਲਾਵੇ, ਠੀਕ ਹੈ? ਕੰਮ ਕਰੇ, ਇੱਕ ਤਰੀਕ ਤੋਂ ਸਾਂਭ ਚੁੱਲ੍ਹਾ, ਇੱਕ ਤਰੀਕ ਤੋਂ ਇਹ ਚੁੱਲ੍ਹਾ ਸਾਂਭ ਤੇ ਉਹ ਪਸ਼ੂ ਸੰਭਾਲੂਗੀ।
ਘੱਟ ਬੋਲਿਆ ਕਰ ਤੂੰ ਵੀ।
ਆਉਂਦੀ ਇੱਕ ਨੂੰ ਉਹ ਚੁੱਲ੍ਹਾ ਸਾਂਭੂ, ਇਹ ਪਸ਼ੂ ਸਾਂਭੂ।
ਹਾਂ, ਐਂ ਕਰ ਲਿਆ ਕਰੋ। 15 15 ਦਿਨ ਵੰਡ ਲਓ ਤੁਸੀਂ, ਭਾਵੇਂ ਮਹੀਨਾ ਮਹੀਨਾ ਵੰਡ ਲਓ।
ਨਾ ਨਾ, ਮਹੀਨਾ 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 ਮਹੀਨਾ, ਸਿੱਧਾ ਹਿਸਾਬ ਹੈ, 15 ਦਿਨਾਂ ਦਾ ਫੇਰ।
ਭਾਵੇਂ ਕੋਈ ਵੀ 2 ਘੰਟੇ ਚ ਕਰੇ, ਭਾਵੇਂ ਕੋਈ ਘੰਟੇ ਚ ਕਰੇ।
ਹਾਂ
ਇਹਨਾਂ ਤੋਂ ਨਹੀਂ ਪੂਰਾ ਉਤਰਿਆ ਜਾਣਾ ਗੱਲਾਂ ਦੇ ਭੂਆ ਜੀ, ਕਰੀ ਤਾਂ ਜਾਂਦੇ ਤੁਸੀਂ।
ਹਾਂ, ਪੂਰਾ ਆਏ ਨਹੀਂ ਆਂਦੇ ਵੀ ਮੈਥੋਂ ਪੂਰਾ ਨਹੀਂ ਉਤਰਿਆ।
ਪਹਿਲਾਂ ਤੇਰੀ ਭੂਆ ਨੇ ਬਥੇਰੇ ਵਾਅਦੇ ਕਰੇ ਸੀ, ਉਹ ਤਾਂ ਪੂਰ ਉਤਰੇ ਨਹੀਂ ਆ, ਹੁਣ ਤੀਜਾ ਵਾਅਦਾ ਫੇਰ ਪੂਰ ਕਰਨ ਲੱਗੀ ਹੈਗੀ।
ਨਾ ਕਾਹਦਾ ਵਾਅਦਾ ਕੀਤਾ ਸੀ ਪਹਿਲਾਂ ਮੈਂ? ਤੇ ਉਹ ਤੇ ਮੁੰਡਾ ਸਹੀ ਹੈ, ਮੁੰਡਾ ਕਰਦਾ ਸਾਰਾ ਤੇ ਲੱਗਿਆ ਨਹੀਂ ਨਾ ਪਿਆ।
ਹਾਂ, ਮੁੰਡਾ ਐ ਕਰਦਾ, ਮੁੰਡਾ ਫਲਾਨਾ ਕਰਦਾ, ਸਰਕਾਰੀ ਨੌਕਰੀ ਦਾ ਨਹੀਂ, ਮੁੰਡਾ ਤਾਂ ਤਰਪਾਈਆਂ 'ਚ ਫਿਰਦਾ
ਚੱਲ ਮਾਂ, ਉਹ ਤਾਂ
ਉਹ ਫੇਰ ਕੀ
ਧੱਕੇ ਖਾਂਦਾ।
ਨਹੀਂ ਕੁਛ ਕਹਿੰਦਾ।
ਹੈ ਤਾਂ ਉਹ ਸਰਕਾਰੀ ਨਾ, ਫੇਰ ਕੀ ਹੋ
ਨਹੀਂ
ਆਹੋ ਹੈਗਾ
ਗਿਆ?
ਉਹ ਤਾਂ ਠੀਕ ਆ ਭੂਆ ਜੀ, ਉਹ ਨਹੀਂ ਕੁਛ ਕਹਿੰਦਾ, ਬਸ ਜਿਹੜੀ ਗੱਲ ਆ ਉਹੀ ਆ।
ਸਰਕਾਰੀ। ਹਾਂ, ਗੱਲ ਆ ਸੱਸ ਨੂੰ ਪਾ ਦੇ ਜ਼ਹਿਰ, ਲੈ ਆਉਂਦੀ ਉੱਥੋਂ ਕੁਛ, ਇਹਨੂੰ
ਕਿਉਂ
ਹੁਣ ਪਾ ਦੇ।
ਮਾਰ ਦਿਓ।
ਲੈ ਕੇ ਭਾਈ ਅਸੀਂ ਹੈ,
ਹਾਂ,
ਸਾਨੂੰ ਕੀ ਲੋੜ ਆ?
ਸਾਨੂੰ ਕੀ ਲੋੜ ਹੈ, ਆਪ ਦੀ ਮਰਨੇ ਆਪੇ ਮਰ ਜੇਗੀ।
ਚੱਲ ਤੁਸੀਂ ਮਕਾਓ ਭੈਣ ਜੀ ਰੌਲਾ, ਕੀ ਫਾਇਦਾ?
ਮੈਂ ਤਾਂ ਦੱਸਤਾ, ਨਹੀਂ ਮੈਂ ਤੈਨੂੰ ਦੱਸਤਾ ਵੀ ਭੈਣੇ ਆ।
ਕਿਉਂ ਲੋਕ ਹਸਾਉਣੇ ਹੋ? ਉਹ ਚਾਰ ਕੇ ਭੈਣ ਜੀ ਸੋਨੂੰ ਕਹਿੰਦੇ, ਚਾਰ ਕੇ ਇਹਨਾਂ ਨੂੰ ਕਹਿੰਦੇ ਆ।
ਨਹੀਂ, ਮੈਂ ਤਾਂ ਤੈਨੂੰ ਕਿਹਾ ਤਾਂ ਸ਼ਿੰਦਰੇ ਵੀ ਮਹੀਨਾ ਉਹ ਕਰ ਲਿਆ ਕਰੇ ਚੁੱਲ੍ਹੇ ਕੰਨੀ ਦਾ ਕੰਮ ਤੇ ਉਹ ਪਸ਼ੂਆਂ ਦਾ ਕਰ ਲਿਆ ਕਰੇ, ਮਹੀਨਾ ਉਹ ਕਰ ਲਿਆ ਕਰੇ, ਮਹੀਨੇ ਤੋਂ ਵਾਰੀ ਆਇਆ ਕਰੂਗੀ, ਨਾਲੇ ਤਾਂ ਝੋਲਾ ਚੱਕਣੋਂ ਹਟ ਜਾਣਗਾ ਰੋਜ਼ ਜਾਮ ਆਉਣੋਂ।
ਸਹੀ ਗੱਲ ਆ, ਐਂ ਕਰ ਲਿਆ ਕਰ, ਵੰਡ ਲਓ ਕੰਮ।
ਕੋਈ ਨਹੀਂ, ਕਰ ਲਿਆ ਕਰਾਂਗੇ ਬਸ,
ਹਾਂ।
ਝੋਲੇ ਕਿਹੜਾ ਭੈਣ ਜੀ ਸੌਂਕਣਾ ਚੱਕਦੀਆਂ ਨੇ, ਜਦੋਂ ਤੇਰੇ ਵਰਗੇ ਚੁਕਾਉਂਦੀਆਂ ਨੇ ਉਦੋਂ ਆ।
ਕੋਈ ਗੱਲ ਨਹੀਂ। ਭੂਆ ਜੀ, ਪਸੰਦ ਨਹੀਂ ਆਉਂਦੇ ਕੰਮ ਇਹਨਾਂ ਨੂੰ, ਉਹ ਕੱਚੜੇ।
ਕੋਈ ਨਹੀਂ ਮਾਂ, ਠੀਕ ਆ, ਬਸ ਜਿਵੇਂ ਵੀ ਕਰ ਗਈ ਭੂਆ ਆ। ਨਾਲੇ ਮੈਂ ਸੱਸ ਦਾ ਸੁਣੂ ਪਰ ਤੇਰੀਆਂ ਨਹੀਂ ਸੁਣ ਸਕਦੀ, ਬਹਿਣ ਵੀ ਨਹੀਂ ਦਿੰਦੀ ਸੀ ਉੱਥੇ। ਇੱਥੇ ਤਾਂ ਮੈਂ ਨਜ਼ਾਰੇ ਆ, ਡੱਕਾ ਨਹੀਂ ਤੋੜਦੀ। ਨਾਲੇ ਆ ਲਾ ਲੈਣ ਦੇ ਜ਼ੋਰ ਇਹਨਾਂ ਨੂੰ।
ਆਹ ਦੇਖ, ਆਹ ਦੇਖ, ਆਹੀ ਖੂਬਾਂ ਨੀ, ਆਹੀ ਖੂਬਾਂ ਨੇ। ਬਗਾਨੀ ਮਾਂ ਮਾੜੀ ਆ, ਹਜੇ ਕਹਿ ਵੀ ਗਈ, ਹਜੇ ਉਹ ਬਾਹਰ ਚ ਖੜੀ ਹੋਵੇ, ਬੜੇ ਸੁਣੀ ਜਾਂਦੀ ਹੋਵੇ। ਚੱਲ ਮੈਂ ਵੀ ਜਾਵਾਂ, ਮੇਰੀ ਵੀ ਬੱਸ ਦਾ ਟਾਈਮ ਹੋਇਆ ਪਿਆ ਗਾ। ਇਹਨਾਂ ਦਾ ਕੀ ਹੈ, ਟਪਾ ਦੇਣਗੀਆਂ।
ਆ ਕਿਵੇਂ ਦੇਖਣ ਦੁਪਹਿਰੇ ਹੁੰਦੀ ਆ ਕੁੜੀ? ਥੋੜੀ ਜਿਹੀ ਚੁੰਨੀ ਲਈ ਆ ਉੱਤੇ, ਖੈਰ ਸੁੱਖ ਤਾਂ ਹੈ?
ਮਾਂ।
ਕੀ ਹੋ ਗਿਆ? ਨੀ ਕੀ ਹੋ ਗਿਆ? ਨੀ ਕੁੜਕੇ, ਰੋਣੀ ਕਿਉਂ? ਮੇਰੇ ਗੱਲ ਤਾਂ ਦੱਸ ਦੇ। ਕੀ ਹੋ ਗਿਆ ਦੱਸ, ਕੀ ਹੋ ਗਿਆ? ਨੀ ਵੀਰਪਾਲ, ਵੀਰਪਾਲ!
ਹਾਂ ਮੰਮੀ।
ਪਾਣੀ ਲੈ ਕੇ ਆ। ਨੀ ਕੁੜਕੇ, ਕਿ ਲੜੀ ਲੁੜੀ ਐ?
ਲਿਆਉਣੀ ਆ।
ਲੜ ਕੇ ਆਈ ਐ ਤੇ ਹੋਰ ਕਿ ਰੋਣੀ ਐ? ਨੀ ਆ ਜਾ, ਛਈ ਦੇਣੇ ਕੀ ਪੈਰਾਂ 'ਚ ਝਾਂਜਰਾਂ ਲੈਂਦੀਆਂ।
ਆ ਗਈ, ਆ ਗਈ ਮੰਮੀ।
ਨੀ ਕੁੜਕੇ, ਮਾੜੀ ਸੁਰਤ ਕਰ, ਮੈਨੂੰ ਗੱਲ ਦੱਸ ਕੀ ਹੋਈ?